ਡੀਜ਼ਲ ਵੇਰੀਐਂਟ ਹੈ, 1,95,000 ਦੇ ਵਿੱਚ ਸਾਰਾ ਕੁਝ ਕਰਾ ਕੇ ਦੇਵਾਂਗੇ।
ਇੱਕ
ਇਸ ਵਾਰ ਅਸੀਂ ਆਫਰ ਦੇਣੀ ਹੈ ਟੈਂਕੀ ਫੁੱਲ ਤੇ ਆਰਸੀ ਟ੍ਰਾਂਸਫਰ ਬਿਲਕੁਲ ਫ੍ਰੀ।
ਹਾਂ ਫ੍ਰੀ।
ਆਪਾਂ ਤੁਹਾਨੂੰ ਕਾਰ ਦੇਵਾਂਗੇ 3,45,000 ਰੁਪਏ ਦੀ, ਇੱਕੋ ਹੀ ਰੇਟ ਭਾਜੀ। ਇਹ ਬਸ ਤੋਹਫਾ ਹੀ ਆ ਬਸ।
ਬਾਅਦ 'ਚ ਇਹ ਨਾ ਕਿਉਂ ਵੀ।
ਇਹ ਐਰਾ ਪਲੱਸ ਮਾਡਲ ਹੈ ਤੇ 2,30,000 ਚ ਟੈਂਕੀ ਫੁੱਲ ਟ੍ਰਾਂਸਫਰ ਕਰਵਾ ਕੇ।
ਠੀਕ ਹੈ,
VXI variant ਹੈ, 2,30,000 ਚ ਸਾਰਾ ਕੁਝ ਕਰਾ ਕੇ।
ਹਾਂ ਸਾਰਾ ਕੁਝ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਮੇਰੇ ਸਾਰੇ ਮਿੱਤਰ ਪਿਆਰਿਆਂ ਨੂੰ। ਕੀ ਹਾਲ ਚਾਲ ਨੇ, ਕਮੈਂਟ ਕਰਕੇ ਦੱਸੋ ਪਹਿਲਾਂ ਤਾਂ। ਹੋਪ ਕਰਦੇ ਆ ਤੁਸੀਂ ਸਾਰੇ ਮੇਰੇ ਭਰਾ ਕਾਇਮ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਮਾਲਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ, ਇਹੀ ਹਮੇਸ਼ਾ ਹੋਪ ਕਰਦੇ ਆ ਹਰ ਵੀਡੀਓ ਦੇ ਵਿੱਚ। ਤੇ ਉੱਦਾਂ ਵੀ ਬਾਈ ਆਪਣਾ ਚੈਨਲ ਨਹੀਂ, ਆਪਣਾ ਪਰਿਵਾਰ ਆ ਜਿੰਨਾ ਵੀ ਜੁੜਿਆ ਹੋਇਆ ਫੇਸਬੁੱਕ, YouTube, Instagram ਸਾਰੇ ਪਾਸੇ। ਤੇ ਅੱਜ ਦੀ ਜਿਹੜੀ ਗੱਲਬਾਤ ਆ ਉਹ ਐਵੇਂ ਦੀ ਆ ਵੀ ਅੱਜ ਆਪਾਂ ਖੜੇ ਆ Satkartar car ਬਾਜ਼ਾਰ।
car ਬਾਜ਼ਾਰ। ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ।
ਕੈਮ ਅੱਜ ਸਾਨੂੰ ਇੱਥੇ ਬੁਲਾਉਣ ਦਾ ਮਕਸਦ ਜਿਹੜਾ ਤੁਹਾਡਾ ਵਾ ਉਹ ਹੈਗਾ ਗੱਡੀਆਂ ਦਿਖਾਉਣਾ।
ਬਿਲਕੁਲ ਜੀ,
ਪਰ ਗੱਡੀਆਂ ਮੈਨੂੰ ਇਹ ਦੱਸੋ ਵੀ ਜਿਹੜੀਆਂ ਅੱਜ ਆਪਾਂ ਇਕੱਠੀਆਂ ਕੀਤੀਆਂ, ਇਹਨਾਂ ਦੇ ਨਾਲ ਕੀ ਆਪਾਂ ਕੋਈ ਆਫਰ ਦਵਾਂਗੇ?
ਸਾਡੀਆਂ ਤਾਂ ਖੁੱਲੇ ਗੱਫੇ ਹੀ ਹੈ ਜੀ, ਹਰ ਵਾਰ ਆਫਰਾਂ ਹੀ ਮਿਲਦੀਆਂ ਤੁਹਾਨੂੰ।
ਇਹ ਤਾਂ ਹੈ,
ਇਸ ਵਾਰ ਅਸੀਂ ਆਫਰ ਦੇਣੀ ਹੈ ਟੈਂਕੀ ਫੁੱਲ ਤੇ ਆਰਸੀ ਟ੍ਰਾਂਸਫਰ ਬਿਲਕੁਲ ਫ੍ਰੀ।
ਹਾਂ ਫ੍ਰੀ। ਠੀਕ ਹੈ ਜੀ, ਇਹ ਦੋ ਆਫਰਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਮੇਰਾ ਭਰਾ ਐਂਡ ਤੱਕ ਬਣੇ ਰਹੋ। ਅੱਜ ਘੱਟੋ ਘੱਟ ਨਹੀਂ ਨਾ ਨਾ ਕਰਦਿਆਂ ਨੂੰ ਕਿੰਨੀਆਂ ਕਾਰਾਂ ਦਾ ਸਟਾਕ ਆ
ਅੱਜ 30-35 ਕਾਰਾਂ ਸਟਾਕ ਹੈਗਾ ਜੀ ਆਪਣੇ ਕੋਲ।
ਹੈਗਾ ਵਾ, ਐਂਡ ਤੱਕ ਬਣੇ ਰਹੋ। ਐਰਟੀਗਾ ਵੀ ਮੰਗਦੇ ਪਏ ਸੀ ਮੇਰੇ ਭਰਾ, ਕਾਫੀ ਡਿਮਾਂਡ ਆ ਰਹੀ ਸੀਗੀ ਤੇ
ਆਰਟੀਕਾ ਤੁਹਾਨੂੰ ਇਦਾਂ ਦੀ ਕਾਰ ਦੇਵਾਂਗੇ, ਨਾ ਦੇਖੀ ਨਾ ਸੁਣੀ, ਬ੍ਰਾਂਡ ਨਿਊ ਵਾਈਟ ਕਲਰ ਦੀ ਕਾਰ ਦਊਂਗਾ, VDI 16 model, first owner, ਪਹਿਲੇ ਨਾਂ ਦੀ, ਅਲੋਏ ਟਾਇਰ ਐਕਸਟਰਾ, ਨਵੀਂ ਨਕੋਰ ਕਾਰ।
ਪਹਿਲੇ ਨਾਂ ਦੀ ਆ। ਸਾਰੀ ਜਾਣਕਾਰੀ ਦਵਾਂਗੇ, ਸ਼ੁਰੂਆਤ ਹੀ ਉੱਥੋਂ ਕਰੀਏ।
ਆਪਾਂ ਸ਼ੁਰੂ ਹੀ ਉੱਥੋਂ ਕਰਨੀ ਹੈ, ਸ਼ੁਰੂਆਤ ਹੀ ਉੱਥੋਂ ਕਰਨੀ ਹੈ ਆਰਟੀਕਾ।
ਗੱਲਬਾਤ ਸ਼ੁਰੂ ਹੋਈ ਆ ਤਾਂ ਉੱਥੋਂ ਹੀ ਸ਼ੁਰੂਆਤ ਕਰਦੇ ਆ। ਤੇ ਮੈਨੂੰ ਇੱਕ ਵਾਰੀ ਇਹ ਵੀ ਦੱਸ ਦਿਓ ਵੀ ਵੀਰਿਆਂ ਨੇ ਪਹੁੰਚਣਾ ਕਿੱਥੇ ਆ?
ਆਓ ਜੀ, ਪਹੁੰਚਣਾ ਤੁਸੀਂ ਜੀ Satkartar car Bazar Ludhiana, ਯੂਨਿਟ 1, ਵੱਡੀ ਹੈਬੋਵਾਲ।
ਹਾਂ
ਤੁਹਾਨੂੰ ਲੋਕੇਸ਼ਨ ਪਾ ਦਾਂਗੇ, ਫੋਨ ਨੰਬਰ ਦੇ ਦਾਂਗੇ। ਆਹ ਖੜੀ ਹੈ ਜੀ ਆਰਟਿਕਾ 2016 ਮਾਡਲ,
ਦੱਸੋ ਫਿਰ। ਠੀਕ ਹੈ ਵੀਰੇ, 2016 ਮਾਡਲ, ਨਾਮ ਕਿੰਨਵੇਂ ਆ ਇਹ?
ਇਹ ਫਸਟ ਓਨਰ ਕਾਰ ਹੈ ਜੀ, ਜੈਨੂਨ 1,07,000 ਕਿਲੋਮੀਟਰ ਚੱਲੀ ਆ, ਰਿਕਾਰਡ ਦੀ ਗਰੰਟੀ।
ਠੀਕ ਹੈ।
ਠੀਕ ਹੈ ਜੀ, ਫਸਟ ਓਨਰ ਕਾਰ ਆ, ਕੰਡੀਸ਼ਨ ਤੁਹਾਡੇ ਸਾਹਮਣੇ ਆ
ਠੀਕ ਹੈ ਵੀਰੇ,
ਤੇ ਅਲੋਏ ਬਿਲਕੁਲ ਨਵੇਂ, ਟਾਇਰ ਬਿਲਕੁਲ ਨਵੇਂ, ਇੰਸ਼ੋਰੈਂਸ ਹੁਣੇ ਖਤਮ ਹੋਈ ਹੈ ਜੀ, ਸੀਟ ਕਵਰ ਪਏ ਹੋਏ ਨੇ, ਤਕਰੀਬਨ ਸਾਰੀ ਓਰੀਜਨਲ ਆ।
ਠੀਕ ਹੈ।
ਇੱਕ ਅੱਧਾ ਪੀਸ ਮੈਂ ਕੋਈ ਤੁਹਾਨੂੰ ਕਹਿੰਦਾ ਨਹੀਂ ਵੀ ਹੋ ਨਹੀਂ ਸਕਦਾ, ਇੱਕ ਅੱਧਾ ਪੀਸ ਪੇਂਟ ਹੋ ਸਕਦਾ, ਸਾਰੀ ਸੀਲਡ, ਸਾਰੀ ਨਵੀਂ ਬ੍ਰੈਂਡ ਨਿਊ ਕਾਰ।
ਠੀਕ ਹੈ। ਮਾਰਕੀਟ ਕਿੰਨਾ ਮੰਗਦੀ ਤੇ ਅੱਜ ਦੀ ਵੀਡੀਓ 'ਚ ਕਿੰਨਾ ਦਵੋਗੇ?
ਮਾਰਕੀਟ ਭਾਜੀ 6.5 ਲੱਖ ਮੰਗਦੇ ਆ ਸਾਰੇ, ਅਸੀਂ 6 ਲੱਖ 27,000 ਰੁਪਏ 'ਚ ਕਾਰ ਦਵਾਂਗੇ, 5.5 ਲੱਖ ਦਾ ਲੋਨ ਕਰਾ ਦਾਂਗੇ, ਆਰਸੀ ਟਰਾਂਸਫਰ ਫ੍ਰੀ ਦਵਾਂਗੇ ਤੇ ਟੈਂਕੀ ਕਾਰ ਦੀ ਫੁੱਲ ਕਰਾ ਕੇ ਦਵਾਂਗੇ।
ਡੀਜ਼ਲ ਵੇਰੀਐਂਟ ਆ, ਟੈਂਕੀ ਕਾਰ ਦੀ। ਜਿਹੜੀ ਵੀ ਅੱਜ ਕਾਰ ਦਿਖਾਵਾਂਗੇ ਨਾ, ਸਾਰਿਆਂ ਨਾਲ ਤੁਹਾਨੂੰ ਦੋ ਆਫਰਾਂ ਦਵਾਂਗੇ, ਟੈਂਕੀ ਫਿਊਲ ਦੀ ਫੁੱਲ ਤੇ ਉਸ ਤੋਂ ਬਾਅਦ ਆਰਸੀ ਟਰਾਂਸਫਰ ਦਾ ਖਰਚਾ ਬਿਲਕੁਲ ਫ੍ਰੀ ਹੈ।
ਫ੍ਰੀ।
ਹਰ ਵੀਡੀਓ ਜਿੰਨੀਆਂ ਵੀ ਕੀਤੀਆਂ ਨਾ ਆਪਾਂ ਅੱਜ ਤੱਕ ਨਹੀਂ ਕੀਤੀਆਂ ਸੀ ਵੀਰੇ ਦੇ ਨਾਲ, ਇਹ ਦੋ ਆਫਰਾਂ ਅੱਜ ਆਫਰਾਂ ਐਪਲੀਕੇਬਲ ਕੀਤੀਆਂ ਵਾ, ਕਿਉਂਕਿ ਤੁਹਾਡਾ ਪਿਆਰ ਚਾਹੀਦਾ ਵਾ, ਮੇਨ ਗੱਲ ਇਹ ਆ। ਤੇ ਬਾਕੀ ਰੇਟ ਜਾਇਜ਼ ਰਹਿਣਗੇ, ਮੌਕੇ ਤੇ ਆਉਂਗੇ ਮਾਣ ਤਾਣ ਕਰਾ ਦਾਂਗੇ।
ਪੂਰਾ ਮਾਣ ਕਰਕੇ ਮੇਰੇ ਵੀਰ ਜੀ, ਆਓ, welcome ਹੈ। ਜੋ ਕੰਡੀਸ਼ਨ ਦੱਸਾਂਗੇ ਉਹ ਕੰਡੀਸ਼ਨ ਹੋਊਗੀ।
ਉਹੀ ਪਾਉਂਗੇ।
ਤੁਸੀਂ ਆ ਕੇ ਇਹ ਸਾਨੂੰ ਪੈਸੇ 'ਚ ਕੋਈ ਫਾਈਟ ਨਹੀਂ ਕਰਨੀ, ਕੰਡੀਸ਼ਨ 'ਚ ਫਾਈਟ ਕਰ ਸਕਦੇ ਹੋ। ਤੁਸੀਂ ਦੱਸਿਆ ਇਹ ਹੈ ਤੇ ਨਿਕਲਿਆ ਇਹ ਹੈ।
ਹਾਂ, ਇਹ ਤਾਂ ਗੱਲ ਹੈ।
ਠੀਕ ਹੈ ਜੀ। ਕਾਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਤਕਰੀਬਨ ਸਾਰੀ ਓਰੀਜਨਲ, ਸਾਰੀ ਸੀਲਡ ਕਾਰ ਦਊਂਗਾ ਤੁਹਾਨੂੰ, 16 ਮਾਡਲ, ਹਾਈਬ੍ਰਿਡ ਇੰਜਨ ਵਾਲੀ।
ਹਾਈਬ੍ਰਿਡ ਇੰਜਨ ਵਾਲੀ ਹੈ, ਇਸ ਚੀਜ਼ ਦਾ ਧਿਆਨ ਵੀ ਰੱਖਿਓ।
ਹਾਂਜੀ।
ਉਹਦੇ ਬਾਅਦ ਆ ਗਈ ਆਪਣੀ ਆਲਟੋ।
ਅਲਟੋ ਆ ਗਈ 2018 ਮਾਡਲ, ਫਸਟ ਓਨਰ ਦੀ ਕਾਰ ਹੈ ਜੀ।
ਠੀਕ ਹੈ,
ਇਹ ਤੁਹਾਨੂੰ ਇਹ 90,000 ਚੱਲੀ ਹੈ ਜੀ ਕਾਰ।
ਠੀਕ ਹੈ ਵੀਰੇ।
ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਓਨਰ ਫਸਟ ਹੈ ਜੀ। ਇਹ ਅਸੀਂ ਕਾਰ ਦੇ ਦਾਂਗੇ 2 ਲੱਖ ਤੇ ਤੁਹਾਨੂੰ ਦੇ ਦਾਂਗੇ ਟੈਂਕੀ ਫੁੱਲ ਕਰਾ ਕੇ, ਟਰਾਂਸਫਰ ਕਰਾ ਕੇ 2,75,000 ਰੁਪਏ ਦੇ ਵਿੱਚ।
ਹਾਂ, 2,75,000 ਦੀ। ਹੁਣ ਮੈਨੂੰ ਇਹ ਦੱਸੋ, ਕਈ ਮੇਰੇ ਭਰਾ, ਚਲੋ ਆਪਣੀਆਂ ਤਾਂ ਵੀਡੀਓ ਵਾਧੂ ਗਈਆਂ ਉੱਤੇ, ਜਿਹੜੇ ਭਰਾ ਨਵੇਂ ਜੁੜੇ ਉਹਨਾਂ ਨੂੰ ਇਹ ਦੱਸੋ ਇੰਜਨ ਗੇਅਰ ਪੱਖੋਂ ਕੀ ਬੋਲਦੇ ਹੋ ਤੁਸੀਂ?
ਹਾਂਜੀ। ਭਾਜੀ, ਇੰਜਨ ਗੇਅਰ ਵੱਲ ਜਿਹੜੀ ਇੰਜਨ ਗੇਅਰ ਦੀ ਕਾਰ ਹੁੰਦੀ ਹੈ ਨਾ, ਅਸੀਂ ਹਲਕੀ ਖੜਾਉਂਦੇ ਹੀ ਨਹੀਂ ਆਪਣੇ ਕੋਲ। ਕਸਟਮਰ ਦੀ ਕਾਰ ਵੀ ਹੋਊਗੀ ਨਾ ਸਾਡੇ ਕੋਲ ਖੜੀ, ਜਿਹਦੀ ਇੰਜਨ ਗੇਅਰ ਮਾੜਾ ਹੋਊਗਾ, ਅਸੀਂ ਉਹ ਕਾਰ ਅਸੀਂ ਡੀਲ ਹੀ ਨਹੀਂ ਕਰਦੇ ਉਸ ਕਾਰ ਦੀ।
ਕਿਉਂਕਿ ਆਪਣਾ ਤਾਂ ਕੰਮ ਆ, ਜੇ ਵੀਰੇ ਅਸੀਂ ਇਸ ਕੰਮ ਦੇ ਵਿੱਚ ਇਦਾਂ ਕਰਾਂਗੇ ਨਾ ਤਾਂ ਸਾਡੇ ਲਈ ਮਾੜੀ ਗੱਲ ਆ।
ਭਾਜੀ, ਅਸੀਂ ਇੰਨੇ ਪੁਰਾਣੇ ਬੈਠੇ ਆ, ਜੇ ਕੋਈ ਇਦਾਂ ਦੀ ਗੱਲ ਹੁੰਦੀ ਤਾਂ ਸਾਡੇ ਕੋਲ ਕਾਰਾਂ ਨਾ ਰੋਜ਼ ਵਿਕਦੀਆਂ।
ਵਾਕਈ ਸਹੀ ਗੱਲ ਆ। ਵੀਰੇ ਦੀਆਂ ਪਹਿਲੀਆਂ ਵੀਡੀਓ ਵੀ ਜਾ ਕੇ ਦੇਖਿਓ, ਵਾਧੂ ਵਿਊ ਆਏ ਸੀਗੇ, ਵਾਧੂ ਵਾਇਰਲ ਗਈਆਂ ਵਾ। ਤੇ ਕਈ ਜਿਹੜੇ ਮੇਰੇ ਭਰਾ ਗੱਡੀਆਂ ਲੈ ਕੇ ਗਏ ਆ, ਕਮੈਂਟ ਕਰਿਓ। ਇੱਕ ਤਾਂ ਮੈਂ ਆਪਣੇ ਭਰਾ ਨੂੰ ਹੀ ਗੱਡੀ ਦਵਾਈ ਸੀਗੀ, ਮੇਰਾ ਯਾਰ ਦੋਸਤ ਦੀ 35,000 ਦੀ ਮਰੂਤੀ ਦਵਾਈ ਸੀ ਬਾਈ, ਹੱਲੇ ਵੀ ਨਾ।
ਹਾਂਜੀ। ਬੜੇ ਫੋਨ ਆਉਂਦੇ ਆ ਮੈਨੂੰ, ਅੱਜ ਵੀ ਫੋਨ ਆ ਰਿਹਾ ਮਰੂਤੀ ਕਾਰ ਦੇ।
ਅੱਛਾ,
ਮੈਂ ਕਿਹਾ ਭਾਈ ਡੋਲੀ ਚਲੀ ਗਈ ਉਹ।
ਉਹ ਚਲੀ ਗਈ ਆ, ਵਾਕਈ ਸਹੀ ਗੱਲ ਆ।
ਇਹ ਆ ਗਈ ਜੀ ਨਿਓਸ, ਦਸੰਬਰ 2023, Magna optional model, first owner car ਆ ਜੀ, 27,000 ਕਿਲੋਮੀਟਰ ਚੱਲੀ ਆ, ਬੰਪਰ ਟੂ ਬੰਪਰ ਓਰੀਜਨਲ।
ਹਾਂ ਬਾਈ ਸਹੀ ਗੱਲ ਆ, ਬੰਪਰ ਟੂ ਬੰਪਰ।
ਬਿਲਕੁਲ ਸਹੀ ਗੱਲ ਜੀ, ਬਿਲਕੁਲ ਸਹੀ।
ਇੱਕ ਵਾਰੀ ਚੈੱਕ ਕਰੋ। ਅੱਛਾ, ਇਹ ਪੈਟਰੋਲ ਆ ਡੀਜ਼ਲ ਆ?
ਇਹ ਪੈਟਰੋਲ ਹੈ ਜੀ, ਪੈਟਰੋਲ।
ਪੈਟਰੋਲ ਕਾਰ ਆ। ਇੱਕ ਵਾਰੀ ਨਾ ਖੜਾਵਾ ਚੈੱਕ ਕਰ ਲਓ ਗੱਡੀ ਦਾ, ਬੰਪਰ ਟੂ ਬੰਪਰ ਓਰੀਜਨਲ ਦੱਸਦੇ ਦਾ ਮਤਲਬ ਬੰਪਰ ਟੂ ਬੰਪਰ ਓਰੀਜਨਲ ਹੀ ਆ। ਨਾਲੇ ਨੰਬਰ ਸੋਹਣਾ 9555। ਤੇ
ਇਹ ਅਸੀਂ ਕਾਰ ਤੁਹਾਨੂੰ ਦੇ ਦਾਂਗੇ ਜੀ 6.5 ਲੱਖ ਦੀ ਸਾਡੀ ਆਸਕਿੰਗ ਹੈ ਇਹਦੀ। ਇਹ ਵੀ ਅਸੀਂ 6 ਲੱਖ ਤੇ 36,000 ਰੁਪਏ ਦੀ ਕਾਰ ਦੇ ਦਾਂਗੇ, 6,36,000 ਚ ਸਾਰਾ ਕੁਝ ਕਰਾ ਕੇ।
ਚਲੋ ਆਓ ਇੱਕ ਵਾਰੀ ਅੰਦਰੋਂ ਝਾਤੀ ਕਰਾ ਦਿੰਨੇ ਆ, ਇੱਕ ਵਾਰੀ ਚੈੱਕ ਕਰ ਲਓ ਕੰਡੀਸ਼ਨ।
ਹਾਂਜੀ, ਦੇਖੋ ਜੀ।
ਅੱਛਾ ਯਾਰ, ਇਹ ਤਾਂ ਵਾਕਈ ਸਹੀ ਗੱਲ ਹੈ ਨਾ, ਨੈਕਸਟ ਟੂ ਸ਼ੋਰੂਮ।
ਸੌਰੀ, 25,000 ਚੱਲੀ ਆ, ਤੁਹਾਨੂੰ ਮੈਂ 27,000 ਕਹਿੰਦੀ, 25,000 ਚੱਲੀ ਹੈ ਜੀ।
ਚਲੋ 2000 ਵੱਧ ਹੀ ਕਹਿ ਤਾ।
ਹੋਰ ਘੱਟ ਗਈ ਜੀ 2000।
ਚਲੋ ਇੱਕ ਵਾਰੀ ਚੈੱਕ ਕਰੋ, ਵਾਕਈ ਸਹੀ ਗੱਲ ਆ, ਨਵੀਂ ਨਕੋਰ ਦਾ ਮਤਲਬ ਨਵੀਂ ਨਕੋਰ ਇਹਨੂੰ ਹੀ ਕਹਿੰਦੇ ਆ। ਕੰਡੀਸ਼ਨ ਚੈੱਕ ਕਰ ਲਓ ਅੰਦਰੋਂ ਦਿਖਾਣ ਦਾ ਨਾ ਗੱਡੀ ਤੁਹਾਨੂੰ ਸਾਡਾ ਮਕਸਦ ਹੋਰ ਕੁਝ ਨਹੀਂ, ਬਸ ਇਹੀ ਹੁੰਦਾ ਵੀ ਤੁਹਾਡਾ ਟਾਈਮ ਬਚੇ।
ਸਾਡੀ ਵੀਡੀਓ ਦੇ ਉੱਤੇ ਤੁਸੀਂ ਟਾਈਮ ਲਾ ਲਓ ਜਿਹੜਾ ਗੱਡੀ ਦੇਖਣ ਨੂੰ।
ਸਭ ਤੋਂ ਪਹਿਲਾਂ ਮੈਂ ਦੱਸਾਂ ਕਿਹੜੀ ਕਾਰ ਵਿਕਣੀ ਹੈ?
ਹਾਂ।
ਇੱਕ ਹਫ਼ਤੇ ਦੇ ਵਿੱਚ ਆਰਟਿਕਾ।
ਆਰਟਿਕਾ।
ਸਾਰੇ ਬਾਜ਼ਾਰ 'ਚ ਨਹੀਂ ਹੈਗੀ, ਤੁਹਾਨੂੰ ਜਿਹੜੀ ਆਰਟਿਕਾ ਦੇ ਰਹੇ ਆ।
ਚਲੋ ਫੇ।
ਇੰਨੀ ਨਵੀਂ ਨਹੀਂ ਹੈਗੀ ਜਿੰਨੀ ਤੁਹਾਨੂੰ ਦੇ ਰਹੇ ਆ।
ਹਾਂ ਬਾਈ, ਕੰਡੀਸ਼ਨ ਬਹੁਤ ਮੈਟਰ ਕਰਦੀ ਹੈ ਨਾ।
ਐਕਸਟਰਾ ਆਰਡੀਨਰੀ ਕਾਰ ਹੈ ਜੀ ਉਹ।
ਵਾਕਈ ਸਹੀ ਗੱਲ ਆ। ਤੇ ਉਹਦੇ ਬਾਅਦ ਇੱਕ ਆਪਣੇ ਤੋਂ ਆ ਲਾਲ
ਆਹ ਦੇਖੋ, ਲਾਲ ਪਰੀ ਮੈਦਾਨ ਖੜੀ, ਮੈਦਾਨ 'ਚ ਹੀ ਖੜੀ ਹੈ ਜੀ ਤੇ ਪਰੀ ਵੀ ਲਾਲ ਹੈ।
ਠੀਕ ਹੈ।
ਸਾਰੀ ਓਰੀਜਨਲ ਕਾਰ ਹੈ ਜੀ, 17 ਮਾਡਲ ਹੈ, LDI ਹੈ, ਆਪਸ਼ਨਲ ਹੈ, ਦੋ ਪਾਵਰ ਵਿੰਡੋ ਵਾਲੀ ਕਾਰ ਹੈ।
LDI optional.
ਹਾਂਜੀ।
ਠੀਕ ਹੈ।
ਦੋ ਪਾਵਰ ਵਿੰਡੋ ਵਾਲੀ, 50,000 ਕਿਲੋਮੀਟਰ ਕਾਰ ਚੱਲੀ ਹੈ। ਕਾਰ ਦੀ ਕੰਡੀਸ਼ਨ ਦੇਖ ਲਓ, ਨਾ ਡਰਾਈ ਕਲੀਨ ਹੋਈ ਹੈ, ਨਾ ਕੰਪਾਊਂਡ ਹੋਈ ਹੈ।
ਅੱਛਾ, ਨਾਰਮਲ ਹੀ ਹੈ।
ਇਹ ਨਾਰਮਲੀ ਹੁਣੇ ਸਾਡੇ ਕੋਲ ਕਸਟਮਰ ਦੀ ਕਾਰ ਆਈ ਹੈ, ਤੁਹਾਨੂੰ ਅਸੀਂ ਲਿਆ ਕੇ ਦਿਖਾਤੀ ਹੈ ਜੀ।
ਠੀਕ ਹੈ ਵੀਰੇ, ਇੱਕ ਵਾਰੀ
ਆਸਕਿੰਗ ਪ੍ਰਾਈਸ ਸਿਰਫ ਸਾਡਾ ਇਹਦਾ ਹੈਗਾ ਜੀ 4,65,000 ਰੁਪਈਆ। 17 ਮਾਡਲ ਦਾ 4,45,000, ਸਾਰਾ ਕੁਝ ਕਰਾ ਕੇ ਦੇਵਾਂਗੇ।
ਬਾਈ, ਮਾਡਲ ਨੋਟ ਕਰ ਲਿਓ। ਨਾਲੇ ਇੱਕ ਚੀਜ਼ ਦਾ ਫਾਇਦਾ ਤੁਹਾਨੂੰ ਦੱਸਦਾ ਕਾਰ ਬਾਜ਼ਾਰ ਤੋਂ ਗੱਡੀ ਲੈਣ ਦਾ। ਕਾਰ ਬਾਜ਼ਾਰ ਤੋਂ ਗੱਡੀ ਲੈਣ ਦਾ ਤੁਹਾਡਾ ਇੱਕ ਫਾਇਦਾ ਇਹ ਹੁੰਦਾ ਵਾ ਵੀ ਜੇ ਤੁਸੀਂ ਕੋਈ ਘਰੇਲੂ ਕਾਰ ਲੈਂਦੇ ਹੋ ਤਾਂ ਉਹਨਾਂ ਦੇ ਉੱਤੇ ਤੁਹਾਨੂੰ ਕੰਮ ਖਰਚਾ ਕਰਨਾ ਪੈਂਦਾ ਵਾ। ਇੱਥੋਂ ਜਦੋਂ ਤੁਸੀਂ ਕਾਰ ਲੈ ਕੇ ਜਾਂਦੇ ਹੋ, ਇੱਕ ਤਾਂ ਤੁਹਾਨੂੰ ਤਸੱਲੀ ਮਿਲ ਜਾਂਦੀ ਆ, ਠੀਕ ਹੈ, ਇੱਕ ਤੁਹਾਨੂੰ ਮਿਲ ਜਾਂਦਾ ਕੰਮ ਪੂਰਾ ਟਿੱਚ। ਹੁਣ ਤੁਸੀਂ ਆ ਦੇਖੋ, ਇਸ ਗੱਡੀ ਦੇ ਜੇ ਆਪਾਂ ਟਾਇਰਾਂ ਦੀ ਗੱਲ ਕਰੀਏ, ਟਾਇਰ ਬਿਲਕੁਲ ਨਵੀਂ ਨਕੋਰ ਕੰਡੀਸ਼ਨ ਦੇ ਪਏ ਆ। ਤੁਹਾਨੂੰ ਕੋਈ ਟਾਇਰਾਂ ਦਾ ਖਰਚਾ ਨਹੀਂ, ਕੋਈ ਇੰਜਣ ਗੇਅਰ ਦਾ ਖਰਚਾ ਨਹੀਂ। ਬਸ ਤੁਸੀਂ ਕਰਨਾ ਇਹ ਆ ਵੀ ਵਿਜ਼ਿਟ ਕਰਨਾ ਤੁਸੀਂ। ਮੈਂ ਹਰ ਵੀਡੀਓ 'ਚ ਇਹ ਗੱਲ ਕਹਿਣਾ ਹੁੰਦਾ ਵਾ ਵੀ ਵੀਰੇ, ਵੀਡੀਓ ਦੇਖਦੇ ਹੋ, ਕਾਲ ਕਰੋ ਜੀ, ਸੱਦ ਕੇ ਕਰੋ, ਪਰ ਵਿਜ਼ਿਟ ਕਰੋ। ਵਿਜ਼ਿਟ ਕਰਨ ਦੇ ਨਾਲ ਇਹਨਾਂ ਦੀ ਵੀ ਸਪੀਡ ਡਬਲ ਹੁੰਦੀ ਆ, ਠੀਕ ਹੈ ਜੀ। ਜਿਹੜੀ ਵੀ ਗੱਡੀ ਦਿਖਾ ਰਹੇ ਆ ਨਾ ਅੱਜ ਦੀ ਵੀਡੀਓ ਦੇ ਵਿੱਚ, ਉਹ ਸਾਰੀਆਂ ਗੱਡੀਆਂ ਅੱਜ ਦੀ ਵੀਡੀਓ 'ਚ ਕਹਿ ਰਹੇ ਆ, ਇਹ ਵੀ ਚੀਜ਼ ਦਾ ਨੋਟ ਰੱਖਿਓ, ਠੀਕ ਹੈ ਜੀ।
ਅੱਜ ਦੀ ਵੀਡੀਓ 'ਚ ਕਹਿ ਰਹੇ ਆ।
ਸਕਰੀਨ ਤੇ ਮੈਂ ਨੰਬਰ ਪਾਏ ਹੋਏ ਆ, ਜਿਹੜੀ ਗੱਡੀ ਪਸੰਦ ਆ ਰਹੀ ਆ। ਮੈਂ ਤਾਂ ਇਹ ਕਹਿਣਾ ਹੁੰਦਾ, ਆਨਲਾਈਨ ਟੋਕਨ ਵੀ ਨਾ ਪਾਓ, ਤੁਸੀਂ ਇੱਕ ਵਾਰੀ ਆਓ।
ਅਸੀਂ ਪਵਾਉਂਦੇ ਨਹੀਂ ਭਾਜੀ, ਅਸੀਂ ਨਾ ਪਵਾਉਣਾ।
ਨਾ ਹੀ ਪਵਾਉਣਾ।
ਨਾ ਨਾ ਪਵਾਉਣਾ। ਪਤਾ ਕਿਉਂ ਨਹੀਂ ਪਵਾਉਣਾ ਜੀ?
ਹਾਂ।
ਟੋਕਨ ਜਿਹੜੇ ਪਹਿਲਾਂ ਪਾ ਦਿੰਦੇ ਆ ਨਾ, ਐਕਚੁਅਲੀ ਗੱਡੀ ਦਾ ਹੋਲਡ ਕਰ ਲੈਂਦੇ ਆ, ਫਿਰ ਇੱਥੇ ਆ ਕੇ ਕਹਿੰਦੇ ਭਾਜੀ ਇਦਾਂ ਜਾਂ ਉਦਾਂ। ਅਸੀਂ ਕਹਿੰਦੇ ਆ ਭਾਜੀ ਪਹਿਲਾਂ ਕਾਰ ਦੇਖੋ, ਉਸ ਤੋਂ ਬਾਅਦ ਲੋਨ ਦੀ ਫਾਈਲ ਪਾਵਾਂਗੇ, ਫਿਰ ਤੁਹਾਡੇ ਕੋਲ ਸਾਈ ਫੜਾਂਗੇ ਜੇ ਤੁਸੀਂ ਲੈਣ ਵਾਲੇ ਹੋ ਤਾਂ। ਹਾਂ, ਜਿਹੜੇ ਨਹੀਂ ਲੈਣ ਵਾਲੇ ਉਹਨਾਂ ਕੋਲ ਸਾਈ ਪਹਿਲਾਂ ਤਾਂ ਫੜੀਦੀ ਹੈ ਵੀ ਇਹ ਨਾ ਹੋਵੇ ਵੀ ਭਾਈ ਉਹ ਸਾਈ ਦੇ ਕੇ ਤੇ ਬਾਅਦ ਚ ਕਹਿਣਾ, ਸਾਈ ਦੇਣ ਨਾ ਤੇ ਬਾਅਦ ਚ ਕਹਿਣ ਦੱਸਦੇ ਆ। ਇਹ ਸਾਡੇ ਨਾਲ ਬੜੇ ਕੇਸ ਹੋ ਚੁੱਕੇ ਆ।
ਕਿਉਂਕਿ ਇਹਨਾਂ ਚੀਜ਼ਾਂ ਦੇ ਵਿੱਚ ਇਦਾਂ ਨਾ ਵੀ ਆਪਾਂ ਲੋਨ ਦੀ ਪ੍ਰੋਸੈਸਿੰਗ ਜਦੋਂ ਸਟਾਰਟ ਕਰਾ ਦਿੰਨੇ ਆ ਤਾਂ ਸਾਡੇ ਖਰਚੇ ਹੋ ਜਾਂਦੇ ਆ।
ਅਸੀਂ ਉਦੋਂ 5000 ਸਾਈ ਫੜਨੀ ਹੀ ਫੜਨੀ ਹੈ, ਕਿਉਂ ਸਾਨੂੰ ਪਤਾ ਹੁੰਦਾ ਵਾ ਵੀ ਜਿਹੜੇ ਗਾਹਕ ਨੇ ਚੀਜ਼ ਲੈਣ ਆਣੀ ਹੈ ਸਾਡੇ ਕੋਲੋਂ, ਸਾਨੂੰ ਪਤਾ ਹੋਣਾ ਚਾਹੀਦਾ ਵੀ ਇਹ ਲੈਣ ਹੀ ਆਇਆ ਵਾ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਵੀਰੇ, ਇਹ ਤਾਂ ਗੱਲ ਹੈਗੀ
ਭਕਾਈ ਕਰਨ ਨਹੀਂ ਆਇਆ। ਸਾਈ ਦੇਤੀ, ਸਮਝ ਲਓ ਉਹਨੇ ਕਾਰ ਲੈਣੀ ਹੈ। ਜਿਹਨੇ ਨਹੀਂ ਦਿੱਤੀ, ਉਹ ਫੋਨ ਤੇ ਕਹਿੰਦਾ ਮੇਰੀ ਫਾਈਲ ਲਗਾ ਲਓ, ਇਹਦਾ ਮਤਲਬ ਉਹਨੂੰ ਪਤਾ ਮੇਰਾ ਸਿਬਲ ਖਰਾਬ ਹੈ।
ਬਾਕੀ ਮੇਰੇ ਸਾਰੇ ਭਰਾ ਸਮਝਦਾਰ ਹੀ ਆ। ਜਿਹੜੇ ਮੇਰੇ ਭਰਾ ਸੀਰੀਅਸ ਬਾਇਰ ਹੁੰਦੇ ਆ, ਉਹਨਾਂ ਨੇ ਇੱਥੇ ਆ ਹੀ ਜਾਣਾ, ਉਹ ਮੈਨੂੰ ਵੀ ਪਤਾ ਵਾ, ਠੀਕ ਹੈ ਜੀ। ਇਹ ਗੱਲਬਾਤ ਰਹਿਣ ਵਾਲੀ ਆ। ਲੋਨ ਦੀ ਜੇ ਮੈਂ ਗੱਲ ਕਰਾਂ, ਸਾਰੀਆਂ ਗੱਡੀਆਂ ਤੇ ਕਰਾ ਦਾਂਗੇ।
ਲੋਨ ਅਸੀਂ, ਤੁਸੀਂ ਕੋਈ 5 ਲੱਖ ਦੀ ਕਾਰ ਆ ਨਾ, ਤੁਹਾਡਾ ਸਿਬਲ ਬਹੁਤ ਵਧੀਆ ਵਾ, ਸਿਰਫ 50-60 ਹਜ਼ਾਰ ਰੁਪਏ ਲਿਆਓ ਤੇ ਕਾਰ ਆਪਣੇ ਘਰੇ ਲੈ ਕੇ ਜਾਓ, ਲੋਨ ਦੀ ਸਿਰਦਰਦੀ ਸਾਡੀ। 5 ਲੱਖ ਦੀ ਕਾਰ 'ਚ।
ਬਸ ਠੀਕ ਹੈ। ਤੁਸੀਂ ਸਿਬਲ ਸਕੋਰ ਆਪਣਾ ਹਮੇਸ਼ਾ ਮੇਨਟੇਨ ਕਰਕੇ ਰੱਖਣਾ, ਤੁਹਾਨੂੰ ਹਰ ਵੀਡੀਓ 'ਚ ਇੱਕੋ ਗੱਲ ਕਹਿਣਾ ਹੁੰਦਾ ਮੈਂ, ਠੀਕ ਹੈ ਜੀ। ਸਿਬਲ ਸਕੋਰ ਦਾ ਮਤਲਬ ਆ 750 ਪਲੱਸ, ਠੀਕ ਹੈ ਜੀ। ਇਹ ਗੱਲਬਾਤ ਤੁਸੀਂ ਰੱਖਣੀ ਆ। ਬਾਈ ਹੁਣ ਉਹਨਾਂ ਵੀਰਾਂ ਦੇ ਲਈ ਜਿਹੜੇ ਮੇਰੇ ਭਰਾ ਅਲਟੋ ਦੇ ਸੈਗਮੈਂਟ ਦੇ ਵਿੱਚ ਗੱਡੀ ਲੱਭ ਰਹੇ ਸੀਗੇ, ਇਓਨ ਲੈ ਕੇ ਆਏ ਆ, ਇੱਧਰ ਨੂੰ ਆਓ।
ਆ ਗਏ ਜੀ ਸਰ, ਆ ਗਏ।
ਦੱਸੋ ਯਾਰ।
ਇਹ 2015 ਮਾਡਲ ਕਾਰ ਹੈ, ਸੈਕਿੰਡ ਓਨਰ ਹੈ, ਐਰਾ ਪਲੱਸ ਮਾਡਲ ਹੈ।
ਠੀਕ ਹੈ।
ਤੇ 2,30,000 ਚ ਟੈਂਕੀ ਫੁੱਲ ਟਰਾਂਸਫਰ ਕਰਵਾ ਕੇ।
ਟੈਂਕੀ ਵੀ ਫੁੱਲ, ਟਰਾਂਸਫਰ ਹੀ ਨਾਲ ਕਰਾ ਕੇ, ਇੰਜਨ ਗੇਅਰ ਪੂਰਾ ਓਕੇ,
ਕਰਵਾ ਕੇ ਫ੍ਰੀ, ਪੂਰੀ ਗਰੰਟੀ ਭਾਜੀ, 50,000 ਜੈਨੂਨ ਚੱਲੀ ਕਾਰ।
ਠੀਕ ਹੈ ਵੀਰੇ। ਉਹਦੇ ਬਾਅਦ
ਇਹ ਆ ਗਈ VDI, shape ਨਵੀਂ, ਰਿਟਸ, ਸੈਕਿੰਡ ਓਨਰ ਦੀ ਕਾਰ ਹੈ ਜੀ।
ਹਾਂ ਹਾਂ ਹਾਂ।
ਆਸਕਿੰਗ ਪ੍ਰਾਈਸ ਸਾਡਾ ਹੈਗਾ 2,75,000, ਸਟੱਪਣੀ ਅਨਯੂਜ਼ਡ ਹੈ ਜੀ।
ਆਸਕਿੰਗ ਉਸਕਿੰਗ ਅੱਜ ਕੁਛ ਨਹੀਂ ਕਰਨਾ।
ਠੀਕ ਹੈ ਜੀ, 7 ਵਚਨ ਦੀ।
ਹਾਂ, 7 ਵਜੇ ਕਰਾ ਦਿਓ।
2,57,000 ਚ ਸਾਰਾ ਕੁਝ ਕਰਾ ਕੇ ਇਨਬਿਲਟ ਕਾਰ ਦਵਾਂਗੇ ਤੁਹਾਨੂੰ ਸਾਰਾ ਕੁਝ।
ਨੈਟ 2,57,000।
ਇਹ ਬਾਜ਼ਾਰ ਨਾਲੋਂ 5-7 ਹਜ਼ਾਰ ਮਹਿੰਗੀ ਜ਼ਰੂਰ ਹੈ, ਪਰ ਕਾਰ ਬਹੁਤ ਨਵੀਂ, ਐਕਸਟਰਾ ਆਰਡੀਨਰੀ ਕਾਰ ਹੈ, 1,05,000 ਚੱਲੀ, ਜੈਨੂਨ ਕੰਪਨੀ ਰਿਕਾਰਡ ਦੀ ਗਾਰੰਟੀ।
ਇੱਕ ਚੀਜ਼ ਮੈਂ ਹੋਰ ਕਹਿਣਾ ਚਾਹੂੰਗਾ ਮੇਰੇ ਭਰਾਵਾਂ ਨੂੰ, ਗੱਡੀ ਜਿਹੜੀ ਹਮੇਸ਼ਾ ਹੁੰਦੀ ਆ ਨਾ, ਇੱਕ ਕਾਰ ਇੱਕ ਆਪਣਾ ਐਸੈਟ ਆ। ਉਹ ਐਸੈਟ ਦੇ ਉੱਤੇ ਤੁਸੀਂ ਜਦੋਂ ਤੁਸੀਂ ਆਉਂਦੇ ਹੋ ਨਾ, ਦੇਖ ਪਰਖ ਕੇ ਹਮੇਸ਼ਾ ਗੱਡੀ ਲੈਣੀ ਆ। ਅਸੀਂ ਤਾਂ ਇਹ ਵੀ ਕਹਿੰਦੇ ਆ ਵੀਰੇ ਵੀ ਜਿਹਨੇ ਮਕੈਨਿਕ ਲਿਆਣਾ ਉਹ ਮਕੈਨਿਕ ਲਿਆ ਕੇ ਵੀ ਚੈੱਕ ਕਰਾ ਲੇ।
ਉਹ ਵੀ ਲੈ ਕੇ ਆਓ, ਬਿਲਕੁਲ ਬਿਲਕੁਲ।
ਵੀਰੇ ਤੁਸੀਂ ਪੈਸੇ ਲਾਣੇ, ਤੁਹਾਡੇ ਪੈਸੇ ਦੀ ਤੁਹਾਨੂੰ ਪਤਾ ਵੈਲਿਊ, ਬਹੁਤ ਮਿਹਨਤ ਨਾਲ ਕਮਾਉਂਦੇ ਹੋ ਤੇ ਆਪਣੇ ਪੈਸੇ ਦੀ ਵੈਲਿਊ ਕਰਿਆ ਕਰੋ। ਇਹ ਨਹੀਂ ਆ ਵੀ ਜੇ ਅਸੀਂ ਕਹਿ ਤਾ ਨਾ, ਮੈਂ ਟਰਾਂਸਪੇਰੈਂਟ ਆ ਸਾਰਾ, ਜੇ ਮੈਂ ਕਹਿ ਤਾ ਨਾ ਤੁਹਾਨੂੰ ਗੱਡੀ ਬਹੁਤ ਵਧੀਆ, ਮੇਰੇ ਤੇ ਨਹੀਂ ਯਕੀਨ ਕਰਨਾ। ਤੁਸੀਂ ਆਣਾ, ਚੈੱਕ ਕਰਨੀ ਪ੍ਰੋਪਰ, ਫੇਰ ਗੱਡੀ ਲੈ ਕੇ ਜਾਣੀ ਆ। ਵੀਰੇ ਹੁਣਾਂ ਦੇ ਪਹਿਲਾਂ ਵੀ ਜਿੰਨੇ ਭਰਾ ਗੱਡੀਆਂ ਲੈ ਕੇ ਗਏ ਆ ਨਾ, ਉਹ ਜਿਹੜਾ ਕੋਈ ਭਰਾ ਦੇਖ ਰਿਹਾ ਵਾ, ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਗੱਡੀ ਕਿਹੋ ਜਿਹੀ ਨਿਕਲੀ ਹੈ, ਠੀਕ ਹੈ ਜੀ। ਉਹਦੇ ਬਾਅਦ ਵੀਰੇ ਆ ਵੀ ਦਿਖਾ ਦਿਓ।
ਇਹ 2018 ਮਾਡਲ ਕਾਰ ਹੈ ਜੀ, VXI automatic Alto K10, ਫਸਟ ਓਨਰ ਕਾਰ ਆ, ਅਲੋਏ ਟਾਇਰ ਬਿਲਕੁਲ ਨਵੇਂ ਲੱਗੇ ਕਾਰ ਨੂੰ।
ਠੀਕ ਹੈ।
ਇਹ ਸਾਡਾ ਆਸਕਿੰਗ ਪ੍ਰਾਈਸ ਤੁਹਾਨੂੰ ਦੱਸਿਆ ਵੀ ਦੱਸਣਾ ਹੀ ਨਹੀਂ ਅਜੀ, ਵੈਸੇ 3,90,000 ਦੀ ਹੈ, 3,67,000 ਰੁਪਏ 'ਚ ਤੁਹਾਨੂੰ ਇੰਸ਼ੋਰੈਂਸ ਥਰਡ ਪਾਰਟੀ ਨਾਲ ਮਿਲੂਗੀ, ਟਰਾਂਸਫਰ ਮਿਲੂਗੀ, ਨਾਲ ਇਹਦੀ ਟੈਂਕੀ ਫੁੱਲ ਮਿਲੂਗੀ।
ਠੀਕ ਹੈ। ਫੁੱਲ ਟੈਂਕੀ ਵੀ ਫੁੱਲ ਨਾਲ ਮਿਲੂਗੀ। ਟੈਂਕੀ ਦਾ ਇਹ ਜਿਹੜੀਆਂ ਨਾ ਦੋ ਚਾਰ ਚੀਜ਼ਾਂ ਆਪਾਂ ਨਾਲ ਰਿਗਾਰਡ ਹੁੰਦਾ ਤੁਹਾਡਾ, ਇਹ ਕੋਈ ਬਾਹਲੀ ਤਗੜੀ ਚੀਜ਼ ਨਹੀਂ ਆ ਵੀ ਆਪਾਂ ਕਹਦੇ ਜੀ ਅਸੀਂ ਆਹ ਕਰਤਾ ਵਾਹ ਕਰਤਾ, ਕੋਈ ਇਹੋ ਜਿਹੀ ਗੱਲ ਨਹੀਂ ਆ। ਇਹ ਸਿਰਫ ਤੁਹਾਡਾ ਜਿਹੜਾ ਸਾਡੇ ਨਾਲ ਮੇਲ ਮਿਲਾਪ ਹੋਇਆ ਹੋਇਆ ਨਾ YouTube ਦੇ ਉੱਤੇ ਜਾਂ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ, ਉਹ ਸਿਰਫ ਇਹ ਤੁਹਾਡਾ ਇੱਕ ਰਿਗਾਰਡ ਆ ਵੀ ਤੁਸੀਂ ਜਦੋਂ ਆਓ ਤੁਹਾਨੂੰ ਖੁਸ਼ੀ ਹੋਵੇ ਹਨਾ ਵੀ ਭਰਾ ਦੀ ਵੀਡੀਓ ਦੇਖ ਕੇ ਆਏ ਆ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ।
ਆਹ ਚੀਜ਼ ਆ। ਆਹ ਵੀਰੇ
ਇਹ ਆ ਗਈ ਸਵਿਫਟ 2011 ਮਾਡਲ ਕਾਰ ਆ ਜੀ, ਸੈਕਿੰਡ ਓਨਰ ਦੀ ਕਾਰ ਆ, ਪੈਟਰੋਲ।
ਪੈਟਰੋਲ ਆ ਗਈ ਹੈ, ਠੀਕ ਹੈ।
ਹਾਂਜੀ, ਲੱਖ ਰੁਪਏ ਦਾ ਨੰਬਰ ਲੱਗਿਆ ਜੀ ਨਾਲ।
52 52।
ਨੰਬਰ ਮਹਿੰਗੇ ਹੋ ਗਏ ਤਾਂ ਲੱਖ ਦਾ ਸੀ, ਪਹਿਲਾਂ 50,000 ਦਾ ਸੀਗਾ ਇਹ, ਠੀਕ ਹੈ।
ਹਾਂ, ਮੈਂ ਵੀ ਲਿਸਟ ਚੈੱਕ ਕੀਤੀ ਸੀਗੀ, ਨੰਬਰ ਮਹਿੰਗੇ ਹੋ ਗਏ।
ਹਾਂਜੀ, ਹੁਣ ਨੰਬਰ ਹੋ ਗਏ ਮਹਿੰਗੇ।
ਤੇ ਇਹ ਪੈਟਰੋਲ ਕਾਰ ਹੈ ਜੀ, ਸੈਕਿੰਡ ਓਨਰ ਹੈ, ਨੰਬਰ ਨਾਲ ਹੈ ਜੀ।
ਠੀਕ ਹੈ।
VXI variant ਹੈ। 2,30,000 ਚ ਸਾਰਾ ਕੁਝ ਕਰਾ ਕੇ।
ਸਾਰਾ ਕੁਝ ਵਿੱਚ ਹੀ 2,30,000।
ਹਾਂਜੀ।
ਤੇ ਆਹ?
ਇਹ ਹੈਗੀ 2018 ਮਾਡਲ, 18,000 ਚੱਲੀ, ਸੈਕਿੰਡ ਓਨਰ ਕਾਰ ਹੈ ਜੀ, ਪੈਟਰੋਲ ਆਟੋਮੈਟਿਕ ਆਸਥਾ।
ਅੱਛਾ, ਹੁਣ ਮੈਨੂੰ ਇੰਨੀ ਚੀਜ਼ ਦੱਸੋ, ਮੈਂ ਇਹ ਚੀਜ਼ ਪੁੱਛਦਾ ਵਾਂ ਵੀ 18,000 ਚੱਲੀ ਆ ਤੇ ਸੈਕਿੰਡ ਓਨਰ, ਮਤਲਬ ਕੀ ਰੀਜ਼ਨ ਹੈ?
ਇਹ ਸੈਕਿੰਡ ਓਨਰ, ਉਹਨਾਂ ਦਾ ਬੇਟਾ ਚਲਾ ਗਿਆ ਬਾਹਰ ਜਿਨ੍ਹਾਂ ਦੀ ਕਾਰ ਆ। ਉਹਨਾਂ ਨੇ ਫਾਦਰ ਸਾਹਿਬ ਨੇ ਆਪਣੇ ਨਾਮ ਤੇ ਕਰਾ ਦਿੱਤੀ, ਨਵੀਂ ਕਢਾਈ ਸੀ ਕਾਰ ਉਹਨਾਂ ਨੇ।
ਠੀਕ ਹੈ, ਇੱਕ ਵਾਰੀ ਦਿਖਾ ਦਿਓ, ਲਿਫਾਫੇ ਤੱਕ ਨਹੀਂ ਉਤਰੇ ਆ।
ਹਾਂਜੀ, ਲਿਫਾਫੇ ਤੱਕ ਨਹੀਂ ਉਤਰੇ, ਕਾਰ ਦੀ ਗਾਰੰਟੀ, ਬਿਲਕੁਲ ਨਵੀਂ ਬ੍ਰਾਂਡ ਨਿਊ ਕਾਰ ਹੈ ਜੀ।
ਬ੍ਰਾਂਡ ਨਿਊ ਕਾਰ ਆ, ਵਾਕਈ ਸਹੀ ਗੱਲ ਆ। ਤੇ ਇਹਦਾ ਦੱਸੋ, ਪੈਟਰੋਲ ਡੀਜ਼ਲ ਆ ਇਹ?
ਪੈਟਰੋਲ ਜੀ।
ਪੈਟਰੋਲ ਕਾਰ, ਕਿੰਨਾ ਕੁ ਰੇਟ ਦੇਣਾ ਇਹਦਾ?
ਹਾਂਜੀ। ਇਹਦਾ ਰੇਟ ਤੁਸੀਂ ਦੇ ਦਿਓ ਜੀ 6,60,000 ਚ ਵਿਦ ਟਰਾਂਸਫਰ ਤੇ ਵਿਦ ਤੁਹਾਨੂੰ ਟੈਂਕੀ ਫੁੱਲ।
ਟੈਂਕੀ ਫੁੱਲ। ਤੇ ਬਾਕੀ ਇੱਕ ਚੀਜ਼ ਧਿਆਨ ਰੱਖਿਓ, ਕਾਰਾਂ ਨਾ ਇਸ ਮਾਡਲ ਦੀਆਂ ਤੁਹਾਨੂੰ ਸਸਤੀਆਂ ਵੀ ਮਿਲ ਜਾਣਗੀਆਂ, ਮੈਂ ਨਹੀਂ ਕਹਿੰਦਾ ਨਹੀਂ ਸਸਤੀ ਮਿਲੂਗੀ।
ਹਾਂਜੀ।
ਕੰਡੀਸ਼ਨ ਦੇਖਿਆ ਕਰੋ, 18,000 ਚੱਲੀ ਹੋਈ, ਪਲੱਸ ਲਿਫਾਫੇ ਤੱਕ ਨਹੀਂ ਉਤਰੇ ਹੋਏ, ਇੰਜਨ ਗੇਅਰ ਪੂਰਾ ਸੀਲਡ। ਹੁਣ ਜਿਹੜੇ ਮੇਰੇ ਭਰਾ ਨੂੰ ਕੋਈ ਚੰਗੀ ਕਾਰ ਚਾਹੀਦੀ ਹੈ, ਕਾਲ ਕਰ ਲਿਓ। ਉਹਦੇ ਬਾਅਦ ਫਿਰ ਆਪਣੇ ਤੋਂ ਇੱਕ ਆ ਗਈ ਆਹ।
ਇਹ ਆਡੀ ਹੈ ਜੀ, 2013 ਮਾਡਲ ਕਾਰ ਆ, ਫਸਟ ਓਨਰ ਹੈ, NOC issue ਹੈ ਜੀ ਇਹਦੀ। ਦਿੱਲੀ ਦਾ ਨੰਬਰ ਹੈ, ਲੋਕਲ ਨੰਬਰ ਕਹੋਗੇ ਲਵਾ ਕੇ ਦੇ ਦਾਂਗੇ, ਇਦਾਂ ਕਹੋਗੇ ਇਦਾਂ ਮਿਲ ਜੂਗੀ। 10.5 ਲੱਖ ਚ ਨੰਬਰ ਲਵਾ ਕੇ, ਵਿਦਆਊਟ ਨੰਬਰ 9,25,000 ਦੀ, ਸਾਰਾ ਕੁਝ ਕਰਾ ਕੇ, A to Z।
ਸਾਰਾ ਕੁਝ ਕਰਾ ਕੇ 9.25 lakh ਰੁਪਏ। ਠੀਕ ਹੈ ਵੀਰੇ। ਉਹਦੇ ਬਾਅਦ ਆਪਾਂ ਡੀਆਰ ਦੀ ਗੱਲ ਕਰ ਰਹੇ ਸੀ।
Desire ਤਾਂ 2018 ਮਾਡਲ ਕਾਰ ਹੈ ਜੀ ਇਹ, ਫਸਟ ਓਨਰ ਕਾਰ ਆ, 45,000 ਕਿਲੋਮੀਟਰ ਚੱਲੀ ਦੀ ਗਾਰੰਟੀ ਆ, ਡਬਲ ਏਅਰ ਬੈਗ ਵਾਲੀ VDI variant diesel, 45,000 ਚੱਲੀ ਦੀ ਗਾਰੰਟੀ।
45,000 ਚੱਲੀ,
ਕੋਈ ਮੇਰੇ ਹਿਸਾਬ ਨਾਲ ਹਿੰਦੁਸਤਾਨ 'ਚ ਕਾਰ ਨਹੀਂ ਹੋਊਗੀ ਇਹਦੇ ਨਾਲ ਦੀ, ਨਵੀਂ ਕਾਰ ਆ, ਬ੍ਰਾਂਡ ਨਿਊ ਡਿਜ਼ਾਇਰ।
ਡਿਜ਼ਾਇਰ ਉਹ ਵੀ। ਡਿਜ਼ਾਇਰ ਤਾਂ ਤੁਸੀਂ ਵੀ ਸਾਰੇ ਸਿਆਣੇ ਹੀ ਹੋ ਮੇਰੇ ਭਰਾ, ਵੀ ਡਿਜ਼ਾਇਰ ਤਾਂ ਬੰਦਾ ਸਵਾਦ ਸਵਾਦ ਨੂੰ ਹੀ ਵਾਧੂ ਚਲਾ ਦਿੰਦਾ ਲੱਖ 1.5 ਲੱਖ ਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹ ਲੱਖ 2 ਲੱਖ ਚੱਲੀਆਂ ਹੀ ਮਿਲਦੀਆਂ, ਮੀਟਰ ਪਿੱਛੇ ਵਾਲੀਆਂ। ਮੀਟਰ ਦੀ ਗਾਰੰਟੀ ਦੇਵਾਂਗੇ ਲਿਖ ਕੇ ਤੁਹਾਨੂੰ, ਕੋਈ ਮੀਟਰ ਸਾਬਤ ਕਰ ਦੇ, ਕਾਰ ਦੇ ਨਾਲ 50,000 ਰੁਪਏ ਦੀ ਕਾਪੀ ਰੱਖਾਂਗੇ।
ਹਾਂ,
ਹੋਰ ਦੱਸੋ, ਇਹ ਵੀ ਗਾਰੰਟੀ ਹੈ ਜੀ।
ਚਲੋ ਫਿਰ ਕਰ ਲਿਓ ਕਾਲ। ਤੇ ਇਹਦਾ ਰੇਟ ਆਪਾਂ ਕਿੰਨਾ ਦੇਣਾ ਵਾ?
ਇਹ ਰੇਟ ਭਾਜੀ ਉਦਾਂ ਸਾਡਾ 6.5 ਲੱਖ ਹੈ ਜੀ, 6,33,000 ਚ ਤੁਹਾਨੂੰ ਇਹਦੀ ਟਰਾਂਸਫਰ ਤੇ ਟੈਂਕੀ ਫੁੱਲ, ਦੋ ਚੀਜ਼ਾਂ।
ਤੇ ਨਾਲ ਟੈਂਕੀ ਫੁੱਲ, ਦੋ ਚੀਜ਼ਾਂ ਨੇ।
ਹਾਂਜੀ, ਡੀਜ਼ਲ ਜੀ, ਡੀਜ਼ਲ।
ਡੀਜ਼ਲ ਆ ਨਾ ਇਹ? ਡੀਜ਼ਲ ਵੇਰੀਐਂਟ ਆ। ਉਹਦੇ ਬਾਅਦ ਆਹ।
ਇਹ ਆ ਗਈ ਜੀ ਐਸ ਕ੍ਰਾਸ, 2016 ਮਾਡਲ ਕਾਰ ਹੈ ਜੀ, ਇੰਜਨ ਗੇਅਰ ਦੀ ਪੂਰੀ ਨਵੀਂ, ਸ਼ੇਪ ਪੁਰਾਣੀ ਹੈ ਜੀ, ਕਾਰ ਪੂਰੀ ਨਵੀਂ ਹੈ, ਟਾਇਰ ਟੱਪਿਆ ਬਿਲਕੁਲ ਨਵਾਂ ਕਾਰ ਦਾ, ਜ਼ੈਟਾ ਮਾਡਲ ਆ, ਪੁਸ਼ ਬਟਨ ਵਾਲੀ, ਸੈਕਿੰਡ ਓਨਰ ਦੀ ਕਾਰ ਆ ਜੀ, 4,75,000 ਚ ਟੈਂਕੀ ਫੁੱਲ ਤੇ ਨਾਲ ਟਰਾਂਸਫਰ ਫ੍ਰੀ।
ਠੀਕ ਹੈ ਵੀਰੇ। ਹਾਂ, ਠੀਕ ਹੈ ਵੀਰੇ। ਟਰਾਂਸਫਰ ਵੀ ਫ੍ਰੀ ਆ।
27 ਦੀ ਐਵਰੇਜ, ਐਵਰੇਜ ਬਹੁਤ ਆ, 27 ਦੀ ਐਵਰੇਜ ਕਾਰ ਦੀ ਜੀ, ਉਹਦੀ ਵੀ 27 ਦੀ, ਡਿਜ਼ਾਇਰ ਦੀ ਵੀ, ਇਹਦੀ ਵੀ 27 ਦੀ ਐਵਰੇਜ।
ਹਾਂ, ਮੈਂ ਉਹੀ ਐਵਰੇਜ ਹੀ ਪੁੱਛਣ ਲੱਗੇ, 27 ਦੀ ਐਸ ਕ੍ਰੋਸ ਦੀ ਹੈ ਨਾ। ਬਾਕੀ ਬਾਈ ਤੁਹਾਡੀ ਹਮੇਸ਼ਾ ਚਲਾਈ ਤੇ ਡਿਪੈਂਡ ਕਰਦਾ, ਜਦੋਂ ਵਧੀਆ ਟਿਕਾ ਕੇ ਗੱਡੀ ਚਲਾਉਂਦੇ ਹੋ ਨਾ, ਫਿਰ ਉਸ ਤੋਂ ਬਾਅਦ ਪਤਾ ਲੱਗਦਾ ਵੀ ਐਵਰੇਜ ਕਿੰਨੀ ਕੁ ਬੋਲਦੀ ਹੈ। ਚਲਾਈ ਸੋਹਣੀ ਰੱਖਿਆ ਕਰੋ, ਟਾਈਮ ਟੂ ਟਾਈਮ ਗੱਡੀ ਦੀ ਸਰਵਿਸ ਕਰਾਉਣੀ ਤੁਹਾਡੀ ਜ਼ਿੰਮੇਵਾਰੀ ਹੈ, ਠੀਕ? ਤੇ ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਆਹ ਵੀਰੇ।
ਇਹ ਆ ਗਈ ਜੀ 2017 ਮਾਡਲ ਕਾਰ, 80,000 ਕਿਲੋਮੀਟਰ ਚੱਲੀ, ਡੀਜ਼ਲ ਵੇਰੀਐਂਟ ਹੈ ਜੀ, ਈ ਵੇਰੀਐਂਟ ਹੈ,
ਅੱਛਾ, ਈ ਇਹਦਾ ਮੈਂ ਸੁਣਿਆ ਪਹਿਲੇ ਨਾਂ ਦੀ ਹੈ, ਇਹਦੀ ਵੀ ਐਵਰੇਜ ਮੈਂ ਸੁਣਿਆ ਸੋਹਣੀ ਹੈ
E for elephant, first owner car ਹੈ ਜੀ। ਐਵਰੇਜ ਇਹਦੀ ਵੀ 20 ਪਲੱਸ, 25 ਪਲੱਸ ਦੀ ਐਵਰੇਜ ਲਾਓ ਜੀ ਇਹਦੀ। ਲੋਕੀ ਤਾਂ ਸਾਨੂੰ ਕਹਿੰਦੇ 27 28 ਦੀ ਕੱਢੀ, ਆਪਾਂ 25 ਪਲੱਸ ਹੀ ਕਹਿ ਰਹੇ ਹਾਂ ਤੁਹਾਨੂੰ।
ਹਾਈਵੇ ਦੇ ਉੱਤੇ।
ਇਹ ਕਾਰ ਦੀ ਜੀ ਖਾਸੀਅਤ ਕੀ ਹੈ ਜੀ, ਸਸਤੇ ਬਜਟ 'ਚ ਵਧੀਆ ਕਾਰ, 17 ਮਾਡਲ ਕਾਰ, ਸਿਰਫ 7.5 ਲੱਖ ਦੀ ਤੁਹਾਨੂੰ ਕਾਰ ਦੇ ਦਾਂਗੇ ਜੀ ਆਪਾਂ।
7,50,000।
7,50,000 ਦੀ, ਇੱਕ ਅੱਧਾ ਪੀਸ ਹੀ ਪੇਂਟ ਆ, ਸਾਰੀ ਓਰੀਜਨਲ ਕਾਰ।
ਸਾਰੀ ਓਰੀਜਨਲ ਕਾਰ। ਤੇ ਵੀਰੇ ਹੁਣ ਤੁਹਾਨੂੰ ਜਿਵੇਂ ਦੱਸ ਹੀ ਦਿੱਤੀ ਆ, ਦੋ ਆਫਰਾਂ ਜਿਹੜੀਆਂ ਵਾ ਉਹ ਤਾਂ ਐਪਲੀਕੇਬਲ ਹੈਗੀਆਂ ਹੀ ਹੈਗੀਆਂ ਵਾ।
ਉਹ ਨਾਲ ਮਿਲੂਗੀਆਂ ਤੁਹਾਨੂੰ।
ਅੱਛਾ, ਕਰੂਜ਼ ਵੀ ਆ ਗਈ ਬਾਈ।
ਇਹ ਆ ਗਈ ਜੀ ਕਰੂਜ਼, ਸਾਡੇ ਕੋਲ ਵਿਕੀ ਹੋਈ ਹੈ ਪਹਿਲਾਂ, ਹੁਣ ਪਾਰਟੀ ਨੂੰ ਕਾਰ ਦਿੱਤੀ ਨਵੀਂ XUV। ਇਹ ਨੰਬਰ ਦਿੱਲੀ ਦਾ ਜੀ, NOC issue ਆ ਲੁਧਿਆਣੇ ਦੀ, ਸੈਕਿੰਡ ਓਨਰ ਦੀ ਕਾਰ ਹੈ ਜੀ, ਡੀਜ਼ਲ ਵੇਰੀਐਂਟ ਆ, 1,95,000 ਦੇ ਵਿੱਚ ਸਾਰਾ ਕੁਝ ਕਰਾ ਕੇ ਦੇਵਾਂਗੇ, ਟੈਂਕੀ ਫੁੱਲ ਕਰਾ ਕੇ ਦੇਵਾਂਗੇ ਤੇ ਟਰਾਂਸਫਰ ਤਾਂ ਚਲੋ ਅਸੀਂ ਕਰਾ ਕੇ ਦੇ ਨਹੀਂ ਸਕਦੇ ਇਹਦੀ, NOC issue ਕਰਾ ਦਾਂਗੇ ਜਿਹੜਾ ਬੰਦਾ ਲਊਗਾ ਉਹਦੇ ਨਾਮ ਦੀ।
ਠੀਕ ਹੈ। 1,95,000। ਹਾਂ, NOC ਕਰਾ ਦੋਗੇ? ਚਲੋ ਹੁਣ ਜਿਹੜੇ ਮੇਰੇ ਭਰਾ ਨੇ ਸਸਤੇ ਬਜਟ 'ਚ ਕਰੂਜ਼ ਚਾਹੀਦੀ ਹੈ ਨਾ, 1,95,000 ਲਿਆਇਓ ਕੈਸ਼ ਤੇ ਲੈ ਜਿਓ ਗੱਡੀ।
ਹਾਂਜੀ, NOC issue ਕਰਾ ਕੇ ਦੇਵਾਂਗੇ।
ਆਹਾ ਮਿਨੀ SUV।
ਇਹ 2013 model car ਹੈ ਜੀ,
ਇਕੋ ਸਪੋਰਟ।
ਇਕੋ ਸਪੋਰਟ ਹੈ ਤੇ ਡੀਜ਼ਲ ਵੇਰੀਐਂਟ ਹੈ।
ਠੀਕ ਹੈ ਵੀਰੇ।
ਟਾਇਰ ਬਿਲਕੁਲ ਨਵੇਂ ਪੈ ਗਏ ਜੀ, ਅਲੋਏ ਪੈ ਗਏ ਨਵੇਂ ਜੀ ਬਿਲਕੁਲ। ਸੈਕਿੰਡ ਓਨਰ ਦੀ ਕਾਰ ਹੈ ਜੀ। ਕਾਰ ਦਵਾਂਗੇ 3,33,000 ਰੁਪਏ ਦੀ,
3,33,000।
ਟਰਾਂਸਫਰ ਕਰਾ ਕੇ ਦਵਾਂਗੇ, ਟੈਂਕੀ ਫੁੱਲ ਕਰਾ ਕੇ ਦਵਾਂਗੇ।
ਅੱਛਾ, ਹੁਣ ਬਾਈ ਕਰ ਲਿਓ ਕਾਲ, ਮੇਰੇ ਖਿਆਲ ਨਾਲ ਰੇਟ ਸੋਹਣਾ ਲੱਗਿਆ ਹੋਊਗਾ ਤੁਹਾਨੂੰ ਆਹ ਗੱਡੀ ਦਾ ਵੀ, ਕਿਉਂਕਿ ਮਿਨੀ SUV ਇਸ ਰੇਟ ਦੇ ਵਿੱਚ ਮਿਲਣੀ ਵਧੀਆ ਗੱਲ ਆ।
ਇਹ ਭਾਜੀ ਡੀਆਰ ਦਾ ਰੇਟ ਆ, ਡੀਆਰ ਵੀ ਇਸ ਤੋਂ ਮਹਿੰਗੀ ਮਿਲਣੀ ਹੈ ਤੁਹਾਨੂੰ।
ਮਹਿੰਗੀ ਆ, ਮਹਿੰਗੀ ਆ, ਮਹਿੰਗੀ ਆ।
ਹਾਂਜੀ,
ਤੇ ਦੋ ਆਫਰਾਂ ਤੁਹਾਨੂੰ ਨਾਲ ਇਹਦੇ ਮਿਲਣੀਆਂ ਵਾ, ਉਹ ਵੀ ਧਿਆਨ ਰੱਖਿਓ।
ਇਹ ਮਿਲਣ ਵਾਲਾ ਰੇਟ ਹੀ ਹੈ, 375 ਸਾਡੇ ਡਿਮਾਂਡ ਆ ਉਦਾਂ ਇਹਦੀ।
ਠੀਕ ਹੈ ਵੀਰੇ।
ਇਹ ਆ ਗਈ ਹੈਰੀਅਰ, 2023 ਮਾਡਲ ਹੈ ਜੀ, XT plus model ਆ, first owner car, bumper to bumper original, 29,000 kilometre ਚੱਲੀ ਹੈ ਜੀ ਕਾਰ, ਪੈਨਾਰੋਮਿਕ ਸਨਰੂਫ ਵਾਲੀ ਹੈ ਜੀ।
ਠੀਕ ਹੈ, ਠੀਕ ਹੈ ਵੀਰੇ। ਅੱਛਾ, ਸਨਰੂਫ ਵੀ ਪੈਨਾਰੋਮਿਕ ਹੈ, ਚੈੱਕ ਕਰਾ ਲਿਓ ਇੱਕ ਵਾਰੀ, ਪੈਨਾਰੋਮਿਕ ਸਨਰੂਫ ਆ।
ਹਾਂਜੀ ਹਾਂਜੀ,
ਤੇ ਇੱਕ ਵਾਰੀ ਨਾ ਉੱਪਰ ਛੱਤ ਤੇ ਵੀ ਕੈਮਰਾ ਮਾਰ ਦਿਓ, ਇੱਕ ਵਾਰੀ ਚੈੱਕ ਕਰ ਲਿਓ। ਪੈਨਾਰੋਮਿਕ ਸਨਰੂਫ ਆ, ਇੱਕ ਵਾਰੀ ਚੈੱਕ ਕਰਾ ਦਿਓ। ਬਹੁਤ ਹੀ ਸੋਹਣਾ ਮੰਨਿਆ ਜਾਂਦਾ ਹੈ ਵੀ ਸਨਰੂਫ ਅੱਗੇ ਵਾਲਾ ਬੰਦਾ ਵੀ ਨਜ਼ਾਰੇ ਲਵੇ ਹਵਾ ਦੇ ਤੇ ਪਿੱਛੇ ਵਾਲਾ ਵੀ ਪਹਾੜਾਂ 'ਚ।
ਬਿਲਕੁਲ ਜੀ ਬਿਲਕੁਲ। ਇਹ ਕਾਰ ਇਦਾਂ ਦੀ ਹੈ ਜੀ, ਬਸ ਜਿਹੜਾ ਬੰਦਾ ਇਹ ਕਾਰ 'ਚ ਬਹਿ ਗਿਆ ਤੇ ਮਤਲਬ ਇਹ ਫੁੱਲ ਸੇਫਟੀ ਵਾਲੀ ਕਾਰ ਆ, ਬਸ ਉਹ ਲੈ ਗਿਆ।
ਜਿਹੜਾ ਬੰਦਾ ਬਹਿ ਗਿਆ ਉਹ ਲੈ ਗਿਆ। ਰੇਟ ਦੱਸੋ।
17,65,000 ਦੀ ਕਾਰ ਦੇਵਾਂਗੇ ਜੀ, ਟੈਂਕੀ ਫੁੱਲ ਕਰਾ ਕੇ ਦੇਵਾਂਗੇ, ਟਰਾਂਸਫਰ ਫ੍ਰੀ ਕਰਾ ਕੇ ਦੇਵਾਂਗੇ।
ਚਲੋ ਠੀਕ ਹੈ, ਤੇ ਇਹਦਾ ਆਪਾਂ ਦੱਸ ਹੀ ਦਿੱਤਾ ਵਾ।
ਇਹ ਤੁਹਾਨੂੰ ਆਰਟੀਕਾ ਦਿਖਾਈ ਦਿੱਤੀ ਹੈ ਜੀ। ਇਹ ਫੋਰਚੂਨਰ ਆ 2014 ਮਾਡਲ, ਇਹ ਕਾਰ ਮੈਨੂਅਲ ਆ ਜੀ, 4x2, ਤੇ ਸਾਡੇ ਕੋਲ ਕਸਟਮਰ ਦੀ ਕਾਰ ਹੀ ਖੜੀ ਹੈ।
ਫਾਰਚੂਨਰ। ਠੀਕ ਹੈ ਵੀਰੇ।
ਇਹ ਕਾਰ ਅਸੀਂ ਦੇ ਦਾਂਗੇ 12.5 ਲੱਖ ਰੁਪਏ ਦੇ ਵਿੱਚ ਜੀ,
ਅੱਛਾ, 12,50,000,
2014 ਮਾਡਲ, 12.5 ਲੱਖ ਦੀ ਕਾਰ, ਆਏ ਦਾ ਮਾਣ ਵੀ ਕਰਵਾ ਦਾਂਗੇ, ਡਾਇਰੈਕਟ ਪਾਰਟੀ ਨਾਲ ਡੀਲ ਕਰਾ ਦਾਂਗੇ, ਡਾਇਰੈਕਟ ਡਾਇਰੈਕਟ।
2014। ਹਾਂ, ਅੱਛਾ, ਪਾਰਟੀ ਦੀ ਕਾਰ ਹੈ ਇਹ।
ਹਾਂਜੀ
ਅੱਛਾ, ਇੱਕ ਚੀਜ਼ ਹੁੰਦਾ ਪਾਰਟੀ ਦੀ ਕਾਰ ਜਿਹੜੀ ਹੁੰਦੀ ਨਾ ਵੀਰੇ, ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ, ਉਹਦੇ 'ਚ ਫਾਇਦਾ ਹੁੰਦਾ ਵਾ, ਜਦੋਂ ਦੋਹਾਂ ਧਿਰਾਂ ਆਹਮਣੇ ਸਾਹਮਣੇ ਬਹਿੰਦੀਆਂ ਨਾ, ਤਾਂ ਉਹਦੇ ਵਿੱਚ ਬਹੁਤ ਚੀਜ਼ਾਂ ਹੋ ਜਾਂਦੀਆਂ ਵਾ ਵੀ ਪਤਾ ਨਹੀਂ ਹੁੰਦਾ ਡੀਲ ਕਿੱਥੇ ਬਣ ਜਾਵੇ, ਹਨਾ ਵੀਰੇ? ਇਹ ਚੀਜ਼ ਆ, ਇੱਕ ਵਾਰੀ ਆਇਓ, ਸਾਰਾ ਕੁਝ ਕਲੀਅਰ ਕਰਾ ਦਾਂਗੇ।
ਬਿਲਕੁਲ ਜੀ ਬਿਲਕੁਲ।
ਆਹਾ ਵੀਰੇ,
ਇਹ ਆ ਗਈ ਤੁਹਾਨੂੰ ਬਰੀਜ਼ਾ 2019 ਮਾਡਲ ਜੀ, ZDI, 70,000 kilometre ਚੱਲੀ, ਫਸਟ ਓਨਰ ਕਾਰ ਹੈ ਜੀ। 8.5 ਲੱਖ ਰੁਪਏ ਦੇ ਵਿੱਚ ਕਾਰ ਦੇ ਦਾਂਗੇ ਜੀ, ਫਸਟ ਓਨਰ ਕਾਰ, ਟਰਾਂਸਫਰ ਕਰਵਾ ਕੇ ਦੇਵਾਂਗੇ, ਡੀਜ਼ਲ ਫੁੱਲ ਕਰਾ ਕੇ ਦੇਵਾਂਗੇ ਜੀ।
ਡੀਜ਼ਲ ਵੀ ਨਾਲ ਫੁੱਲ ਕਰਾ ਦਾਂਗੇ।
ਹਾਂਜੀ।
ਤੇ ਚੈੱਕ ਕਰ ਲਿਓ ਗੱਲਬਾਤ, ਕੰਡੀਸ਼ਨ ਵੀ ਚੈੱਕ ਕਰ।
ZDI ਹੈ ਜੀ, ਡੀਜ਼ਲ ਕਾਰ ਤੁਹਾਨੂੰ ਪਤਾ ਹੁਣ ਆਂਦੀ ਨਹੀਂ ਗੀ, ਇਹ ਕਾਰਾਂ ਰੇਟ ਵੱਧ ਗਏ ਆ, ਪਰ ਅਸੀਂ ਵਧਾਏ ਨਹੀਂ ਰੇਟ, ਅਸੀਂ ਇਹ ਰੇਟ ਉਹੀ ਰੱਖੇ ਹੋਏ ਆ।
ਵਧੀਆ ਗੱਲ ਹੈ, ਵਾਕਈ ਸਹੀ ਗੱਲ ਆ, ਵਧੀਆ ਗੱਲ ਵੀ ਆ, ਕਿਉਂਕਿ ਭਰਾਵਾਂ ਦਾ ਪਿਆਰ ਵੀ ਤਾਂ ਹੀ ਫੇਰ ਮਿਲਦਾ ਹਨਾ, ਇਹ ਚੀਜ਼ ਹੁੰਦੀ ਆ।
ਹਾਂਜੀ ਬਿਲਕੁਲ ਜੀ, ਬਿਲਕੁਲ
ਤੇ ਤੁਹਾਨੂੰ ਦੱਸਤਾ ਡੀਜ਼ਲ ਵੇਰੀਐਂਟ ਹੈ, ਐਵਰੇਜ ਇਹਦੀ ਵੀ ਸੋਹਣੀ ਹੁੰਦੀ ਆ, ਕਿਸੇ ਨੂੰ ਦੱਸਣ ਦੀ ਲੋੜ ਨਹੀਂ।
ਬਿਲਕੁਲ ਜੀ।
ਆਹਾ।
ਇਹ ਆ ਗਈ ਟਰੈਨੋ, 2013 ਦਸੰਬਰ ਦੀ ਕਾਰ ਹੈ, 14 ਚ ਡੇਟ ਆਫ ਪਰਚੇਜ਼ ਆ ਜੀ, ਸੈਕਿੰਡ ਓਨਰ ਦੀ ਕਾਰ ਹੈ, ਵਾਈਟ ਕਲਰ ਦੀ, 110 ਇੰਜਨ ਵਾਲੀ ਹੈ ਜੀ। ਇਹ ਤੁਹਾਨੂੰ ਕਾਰ ਦੇ ਦਾਂਗੇ 3,40,000 ਰੁਪਏ ਦੀ ਕਾਰ, ਟੈਂਕੀ ਫੁੱਲ ਤੇ ਟਰਾਂਸਫਰ ਫ੍ਰੀ।
ਟ੍ਰਾਂਸਫਰ ਨਾਲ ਫ੍ਰੀ, ਅਲੋਏ ਟਾਇਰ ਲੱਗੇ ਹੋਏ ਆ।
ਹਾਂਜੀ, ਟੌਪ ਮਾਡਲ ਹੈ ਜੀ ਨਾਲ।
ਠੀਕ ਹੈ ਵੀਰੇ। ਤੇ ਉਹਦੇ ਬਾਅਦ ਆ ਗਈ ਆਪਣੇ ਤੋਂ WRV। ਇਹਦੀ ਪਹਿਲਾਂ ਤਾਂ ਮੈਂ ਐਵਰੇਜ ਬਹੁਤ ਚਰਚੇ ਸੁਣੇ
ਐਵਰੇਜ ਇਹਦੀ 31 ਦੀ ਐਵਰੇਜ ਜੀ, 2 ਲੀਟਰ ਚ 62 ਦੀ।
ਦਿੰਦੀ ਹੈ ਨਾ। ਚਲੋ ਇਹ ਹਾਸੀਆਂ ਖੇਡੀਆਂ ਹੁੰਦੀਆਂ ਹੀ ਰਹਿਣੀਆਂ ਵਾ Satkartar Car Bazar ਤੇ। ਤੇ ਬਾਕੀ ਪਹਿਲਾਂ ਗੱਡੀ ਅੰਦਰੋਂ ਹੀ ਚੈੱਕ ਕਰੋ, ਮਾਡਲ ਇਹਦਾ 2000।
ਫਸਟ ਓਨਰ ਕਾਰ, 18 ਮਾਡਲ, after market alloy ਲੱਗੇ ਆ, ਫੈਂਸੀ ਨੰਬਰ ਲੱਗਾ, 60-62,000 ਕਿਲੋਮੀਟਰ ਓਰੀਜਨਲ ਚੱਲੀ ਹੈ, ਸੀਟ ਕਵਰ ਨਵੇਂ ਨੇ ਤੇ ਓਨਰ ਫਸਟ ਹੈ ਜੀ।
ਨਾਲੇ ਇਹਦੇ ਚ ਸਨਰੂਫ ਵੀ ਆ ਜਾਂਦਾ।
ਸਨਰੂਫ ਵਾਲਾ ਟੌਪ ਮਾਡਲ VX diesel.
ਤੇ ਰੇਟ ਕਿੰਨਾ ਦੇਣਾ ਇਹਦਾ?
ਰੇਟ ਤੁਹਾਨੂੰ ਦੇ ਦਾਂਗੇ ਸਿਰਫ 6,85,000 ਦੇ ਵਿੱਚ ਕਾਰ ਦਵਾਂਗੇ, ਇੱਕੋ ਹੀ ਰੇਟ ਬਸ ਇਹਦਾ।
ਸਿੰਗਲ ਰੇਟ 6 ਲੱਖ।
ਤੇ 6 ਲੱਖ ਰੁਪਏ ਦਾ ਇਹ ਤੇ ਲੋਨ ਕਰਾ ਦਾਂਗੇ ਆਪਾਂ।
ਤੁਹਾਨੂੰ ਡਾਊਨ ਪੇਮੈਂਟ ਪਤਾ ਲੱਗ ਗਈ ਹੋਣੀ, ਕੈਸ਼ ਕਿੰਨਾ ਕੁ ਲਿਆਣਾ ਤੁਸੀਂ।
ਹਾਂਜੀ,
ਬਾਕੀ ਵੀਰੇ
ਇਹ ਆ ਗਈ ਮਿੰਨੀ ਇੰਡੈਵਰ, ਮਿੰਨੀ ਇੰਡੈਵਰ ਹੈ ਜੀ ਇਹ।
ਅੱਛਾ।
ਇਹ ਲੋਕੀ ਡਰਦੇ ਆ ਨਾ ਇਹ ਤੋਂ, ਪਰ ਇਹ ਮਿਲਦੀ ਨਹੀਂ ਹੁਣ ਜਲਦੀ ਕਾਰ।
ਇਕੋ ਸਪੋਰਟ।
ਮੈਂ ਕਿਹਾ ਜਿਹੜਾ ਬੰਦਾ ਇਕੋ ਸਪੋਰਟ ਚਲਾ ਲੂਗਾ ਨਾ, ਉਹ ਹਲਕੀ ਕਾਰ 'ਚ ਨਹੀਂ ਬੈਠੂਗਾ।
ਅੱਛਾ, ਇਹਦੀ ਐਵਰੇਜ ਵੀ ਸੋਹਣੀ ਆ।
ਐਵਰੇਜ 25-26 ਦੀ ਐਵਰੇਜ ਹੈ ਜੀ ਇਹਦੀ। First owner, full insurance, 89,000 original car ਚੱਲੀ ਆ, ਅਲਾਏ ਲੱਗੇ ਆ ਨਵੇਂ ਬਿਲਕੁਲ, ਆਫਟਰ ਮਾਰਕੀਟ ਟਾਇਰ ਨਵੇਂ ਨੇ, ਚਾਬੀਆਂ ਦੋਨੋਂ ਨੇ, ਆਲ ਓਰੀਜਨਲ ਹੈ। ਇਹ ਸਾਡਾ ਆਸਕਿੰਗ ਪ੍ਰਾਈਸ ਹੈਗਾ ਜੀ 6,35,000 ਰੁਪਈਆ ਕਾਰ ਦਾ।
ਤੇ ਇਹਦਾ ਰੇਟ?
ਕਾਰ ਦਵਾਂਗੇ 5,75,000 ਦੀ, ਇੱਕੋ ਰੇਟ, ਆਰਸੀ ਟਰਾਂਸਫਰ, ਟੈਂਕੀ ਫੁੱਲ।
ਆਰਸੀ ਟ੍ਰਾਂਸਫਰ ਨਾਲ ਦਵਾਂਗੇ, ਟੈਂਕੀ ਫੁੱਲ ਦਵਾਂਗੇ ਨਾਲ।
ਇਹ ਸਿਰਫ ਇਸ ਵੀਡੀਓ ਵਿੱਚ ਹੀ ਤੁਹਾਨੂੰ ਦੇਣਾ ਜੀ ਇੱਕ ਵਾਰੀ, ਅਗਲੀ ਵਾਰੀ ਫਿਰ ਮਹਿੰਗਾ ਹੋ ਜਾਣਾ ਕੰਮ।
ਹਾਂ ਚਲ, ਅਗਲੀ ਵਾਰੀ ਮਹਿੰਗਾ ਹੋ ਜਾਣਾ। ਤੇ ਗੱਲਬਾਤ ਐਵੇਂ ਆ, ਆ ਜਿਓ ਯਾਰ, ਕੋਈ ਗੱਲ ਨਹੀਂ।
ਇਹ
ਓ ਯਾਰ ਭਾਈ, ਏਦਾਂ ਦੀ ਕਿਉਂ ਗੱਲ ਕਰਦੇ ਹੋ, ਭਰਾ ਆਪਣੇ ਜੁੜੇ ਆ।
ਨਹੀਂ, ਦੇਵਾਂਗੇ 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 ਦੇਵਾਂਗੇ, ਖੁੱਲੇ ਗੱਫੇ ਵੰਡ ਰਹੇ ਆ ਆਪਾਂ, 13 13 ਤੋਲੇ ਬਾਬੇ ਨਾਨਕ ਨੇ।
ਹਾਂ, ਮੇਨ ਆਹੀ ਚੀਜ਼ ਆ। ਠੀਕ, ਚਲੋ ਇਹ ਵੀ ਗੱਲ ਵਧੀਆ। ਆਹਾ ਵੀਰੇ।
ਇਹ ਆ ਜੀ 2017 ਮਾਡਲ ਹੋਂਡਾ ਸਿਟੀ, ਨਵੀਂ ਸ਼ੇਪ ਦੀ ਕਾਰ ਹੈ ਜੀ ਇਹ, VX variant ਹੈ ਜੀ, ਆਟੋਮੈਟਿਕ ਹੈ, ਪੈਟਰੋਲ ਹੈ, 95,000 ਕਿਲੋਮੀਟਰ ਜੈਨੂਅਨ ਕਾਰ ਚੱਲੀ ਹੈ ਜੀ, ਡਾਕਟਰ ਦੀ ਕਾਰ ਹੈ ਜੀ,
ਠੀਕ ਹੈ ਵੀਰੇ। ਕੰਪਨੀ ਫਿਟਡ ਅਲੋਇਜ਼।
ਅੱਛਾ, ਆਟੋਮੈਟਿਕ ਹੈ,
First owner, full insurance, push button start ਵਾਲੀ, ਸਨਰੂਫ ਵਾਲੀ, ਟਾਇਰ ਬਿਲਕੁਲ ਨਵੇਂ।
ਠੀਕ ਹੈ, ਸਨਰੂਫ ਵੀ ਆ ਗਿਆ। ਰੇਟ ਕਿੰਨਾ ਦੇਣਾ ਇਹਦਾ?
ਰੇਟ ਸਰ ਇਹਦਾ ਸਾਡਾ ਹੈਗਾ ਆਸਕਿੰਗ ਪ੍ਰਾਈਸ 7.5 ਲੱਖ ਦਾ, 6,95,000 ਚ ਸਾਰਾ ਕੁਝ ਕਰਾ ਕੇ ਦੇਵਾਂਗੇ ਤੁਹਾਨੂੰ।
6,95,000। ਇਹ ਜਿਹੜਾ 6,95,000 ਤੁਹਾਨੂੰ ਦੱਸਿਆ, ਇਹਦੇ ਵਿੱਚ ਤੁਸੀਂ ਕੋਈ ਵੀ ਐਕਸਟਰਾ ਚਾਰਜੇਸ ਨਹੀਂ ਦੇਣੇ।
6.5 ਲੱਖ ਦਾ ਲੋਨ ਕਰਾ ਦਾਂਗੇ, ਕਰਾ ਦਾਂਗੇ।
6.5 ਲੱਖ ਦਾ। ਇੱਕ ਚੀਜ਼ ਕਹਾਂ ਇਹਦੇ 'ਚ, ਜੇ ਇੰਸ਼ੋਰੈਂਸ ਵਗੈਰਾ ਦਾ ਕੋਈ ਚੱਕਰ ਪਿਆ ਨਾ, ਭਰਾਵਾਂ ਨੇ ਕਿਹਾ ਕਰਾ ਦਿਓ, ਪੈਸਾ ਨਾ।
ਹਾਂਜੀ, ਇੰਸ਼ੋਰੈਂਸ ਫੁੱਲ ਹੈ ਭਾਜੀ ਇਹਦੀ, ਫੁੱਲ।
ਪਹਿਲੇ ਹੀ ਫੁੱਲ ਆ।
ਹੋਰ ਦੱਸੋ।
ਚੱਕੋ ਵੇ, ਆਹ ਦੱਸੋ,
ਆਹ ਲਓ ਜੀ, ਸਸਤੇ ਬਜਟ 'ਚ ਵਧੀਆ ਕਾਰ, ਧਮਾਕਾ ਧਮਾਕਾ, 2013 model Dzire, ਫਸਟ ਓਨਰ, ਫੁੱਲ ਇੰਸ਼ੋਰੈਂਸ, ਦੋਨੋਂ ਚਾਬੀਆਂ, ਇੰਟੀਰੀਅਰ ਦੀ ਨਵੀਂ, VDI variant, tyre ਨਵੇਂ।
ਧਮਾਕਾ ਹੈ। ਹਾਂ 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 ਹਾਂ, ਹਾਂ, ਅੱਛਾ, ਰੇਟ
ਤੁਸੀਂ ਤੁਹਾਨੂੰ ਕਾਰ ਦੇਵਾਂਗੇ 3,45,000 ਰੁਪਏ ਦੀ, ਇੱਕੋ ਹੀ ਰੇਟ।
ਜੇ ਹੁਣ ਆ ਗਏ ਤਾਂ ਹੁਣ ਫਿਰ ਬਾਅਦ ਚ ਇਹ ਨਾ ਕਿਹੋ ਵੀ ਭਰਾਵਾ ਗੱਡੀ ਨਿਕਲ ਗਈ ਆ ਕਿੱਦਾਂ।
ਭਾਜੀ ਇਹ ਬਸ ਤੋਹਫਾ ਹੀ ਆ, ਬਸ ਇਹ ਤੋਹਫਾ ਹੀ ਆ ਬਸ,
ਹੁਣ ਜਿਹੜਾ ਮੇਰਾ ਭਰਾ ਪਹਿਲਾਂ ਆ ਗਿਆ,
ਜਿਹੜਾ ਆ ਗਿਆ ਉਹ ਲੈ ਗਿਆ। ਇਹ ਸਾਰੇ ਗੁਣ ਨੇ ਇਹ ਚ, ਸਾਰੇ ਗੁਣ, diesel VDI variant.
ਡੀਜ਼ਲ ਹੈ, VDI variant ਆ, ਜਿਹੜੇ ਮੇਰੇ ਭਰਾ ਨੂੰ ਸਸਤੇ ਬਜਟ ਦੇ ਬਜਟ
ਸਸਤੇ ਬਜਟ 'ਚ ਵਧੀਆ ਕਾਰ ਚਾਹੀਦੀ, ਆ ਕੇ ਲੈ ਜਾਓ।
ਆ ਜਾਇਓ ਵੀਰੇ, ਆ ਜਾਇਓ। ਬਸ ਇਹੀ ਚੀਜ਼ ਮੈਂ ਕਹਿਣਾ ਵਾ, ਬਾਹਲੀਆਂ ਗੱਲਾਂ ਤਾਂ ਆਪਾਂ ਕੀ ਮਾਰਨੀਆਂ।
ਇਹ ਆ ਗਈ ਸਿਆਜ਼ 2017, ਨਾਮ ਪਹਿਲੇ, ਇੰਸ਼ੋਰੈਂਸ ਫੁੱਲ, ਚਾਬੀਆਂ ਦੋਨੋਂ, ਟਾਇਰ ਨਵੇਂ ਤੇ ਡੈਲਟਾ ਵੇਰੀਐਂਟ ਹੈ ਜੀ ਤੇ ਡੀਜ਼ਲ ਹੈ।
ਹਾਂ ਹਾਂ ਹਾਂ, ਹਾਂ, ਠੀਕ ਹੈ, ਡੀਜ਼ਲ ਕਾਰ ਆ ਗਈ।
ਹਾਂਜੀ, ਡੀਜ਼ਲ। ਇਹ 90,000 ਕਿਲੋਮੀਟਰ ਜੈਨੂਨ ਕਾਰ ਚੱਲੀ ਹੈ ਜੀ, ਕੰਪਨੀ ਰਿਕਾਰਡ ਦੀ ਗਰੰਟੀ। ਇਹਦਾ ਸਾਡਾ ਆਸਕਿੰਗ ਪ੍ਰਾਈਸ ਹੈਗਾ ਵਾ ਕਾਰ ਦਾ 5,90,000 ਰੁਪਈਆ। ਇਹ ਵੀ ਅਸੀਂ 45,000 ਲੈਸ ਕਰਕੇ ਕਾਰ ਦੇਵਾਂਗੇ 5,45,000 ਚ, ਟੈਂਕੀ ਫੁੱਲ, ਟਰਾਂਸਫਰ ਫ੍ਰੀ
ਦੇਖ ਲਓ ਫਿਰ 5,45,000 ਚ ਸਿਆਜ਼, ਮਤਲਬ ਕਿ ਕੰਡੀਸ਼ਨ ਦਾ ਮਤਲਬ ਓਕੇ ਦੀ ਰਿਪੋਰਟ।
ਤੇ 5 ਲੱਖ ਦਾ ਲੋਨ।
45,000 ਲਿਆਣਾ।
45,000 ਲਿਆਓ, 5 ਲੱਖ ਦਾ ਲੋਨ ਕਰਾ ਕੇ ਦੇਵਾਂਗੇ। ਜਿਹੜੀ ਪ੍ਰੋਸੈਸਿੰਗ ਫੀਸ, ਟਰਾਂਸਫਰ ਫੀਸ ਅਸੀਂ ਦੇਣੀ ਹੈ, ਪ੍ਰੋਸੈਸਿੰਗ ਫੀਸ ਤੁਸੀਂ ਦੇਣੀ ਹੈ।
ਚਲੋ ਇਹ ਵੀ ਗੱਲ ਟਰਾਂਸਪੇਰੈਂਟ ਹੋ ਗਈ। ਟਰਾਂਸਪੇਰੈਂਸੀ ਨਾ ਆਪਾਂ ਆਪਣੀ ਵੀਡੀਓ ਦੇ ਵਿੱਚ ਬਹੁਤ ਕੋਸ਼ਿਸ਼ ਕਰਦੇ ਹਾਂ ਮੇਨਟੇਨ ਕਰੀਏ। ਇਹਦੇ 'ਚ ਕੋਈ ਨਹੀਂ ਆ ਵੀਰੇ, ਜਿੰਨਾ ਤੁਹਾਨੂੰ ਦੱਸਤਾ ਨਾ ਵੀ ਜਿਹੜੀ ਚੀਜ਼ ਦੇ ਪੈਸੇ ਅਲੱਗ ਨੇ ਉਹਦੇ ਅਲੱਗ ਹੈਗੇ ਆ, ਜਿਹਦੇ ਨਹੀਂ ਆ ਉਹਦੇ ਨਹੀਂ ਆ। ਠੀਕ ਹੈ ਜੀ, ਗੱਲਬਾਤ ਇਹ ਆ। ਹੋਪ ਕਰਦੇ ਆ ਜਿੰਨੀ ਤੁਹਾਨੂੰ ਗੱਲਬਾਤ ਦੱਸੀ ਆ ਤੁਹਾਨੂੰ ਸਾਰੀ ਟਰਾਂਸਪੇਰੈਂਟ ਲੱਗੀ ਹੋਊਗੀ। ਬਾਕੀ ਜੇ ਮੈਂ ਗੱਲ ਕਰਾਂ ਆਪਣੇ ਖੁਦ ਦੇ ਐਕਸਪੀਰੀਅੰਸ ਦੀ, ਗੱਡੀਆਂ ਬਹੁਤ ਸ਼ਾਨਦਾਰ ਨੇ, ਕਿਉਂਕਿ ਮੈਂ ਆਪਣੇ ਭਰਾ ਨੂੰ ਗੱਡੀ ਦਵਾਈ ਹੋਈ ਆ। ਤੇ ਜੇ ਤੁਸੀਂ ਆਪਣੀ ਤਸੱਲੀ ਕਰਨਾ ਚਾਹੁੰਦੇ ਹੋ, ਜਿੱਥੋਂ ਮਰਜ਼ੀ ਜਿਹੜਾ ਮਰਜ਼ੀ ਮਕੈਨਿਕ ਲਿਆ ਕੇ ਤੁਸੀਂ ਗੱਡੀ ਚੈੱਕ ਕਰਾ ਕੇ ਫੇਰ ਗੱਡੀ ਲੈ ਕੇ ਜਾਣੀ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਆ। ਭਰਾ ਹੁਣੀ ਇੱਥੇ ਹੁਣ ਦੇ ਨਹੀਂ ਕਰਦੇ ਬੈਠੇ,
ਅਸੀਂ ਬਹੁਤ ਪੁਰਾਣੇ ਬੈਠੇ ਹਾਂ ਜੀ ਇੱਥੇ, ਸਾਨੂੰ ਘੱਟੋ ਘੱਟ HAIBOWAL 'ਚ ਬੈਠੇ 35 ਸਾਲ ਹੋ ਗਏ ਜੀ।
HAIBOWAL 'ਚ ਹੀ ਬੈਠੇ।
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਇਸ ਚੀਜ਼ ਦਾ ਕਰ ਸਕਦੇ ਹੋ ਅੰਦਾਜ਼ਾ ਲਾ ਸਕਦੇ ਹੋ ਕਿ ਜੇ 35 ਸਾਲ ਬੰਦਾ ਇੱਥੇ ਬੈਠਾ ਹੋਇਆ ਔਰ ਕੰਮ ਹੀ ਕਾਰਾਂ ਦਾ ਵਾ, ਤਾਂ ਫਿਰ ਬੰਦਾ ਆਪਣੇ ਕੰਮ ਦੇ ਵਿੱਚ ਮਾੜੀ ਕਿਉਂ ਕਰੂਗਾ, ਕਿਉਂਕਿ ਉਹਨੇ ਆਪਣੇ ਕਸਟਮਰ ਜੋੜਨੇ ਹੁੰਦੇ ਪੂਰੀ ਲਾਈਫ ਦੇ ਲਈ। ਇਹ ਚੀਜ਼ ਆ। ਤੇ ਬਾਕੀ ਜਿਹੜੇ ਮੇਰੇ ਭਰਾ ਨਵੇਂ ਆਏ ਆ ਚੈਨਲ ਦੇ ਉੱਤੇ, ਆਪਣੇ ਚੈਨਲ ਨੂੰ ਨਾ ਸਬਸਕ੍ਰਾਈਬ ਕਰਕੇ ਰੱਖੋ। ਉਹਦਾ ਰੀਜ਼ਨ ਇਹੀ ਆ, ਆਪਣੇ ਚੈਨਲ ਦੇ ਉੱਤੇ ਸਿਰਫ ਗੱਡੀਆਂ ਹੀ ਆਉਂਦੀਆਂ, ਉਹ ਵੀ ਯੂਜ਼ਡ, ਨਵੀਂ ਨਕੋਰ ਕੰਡੀਸ਼ਨ ਦੀਆਂ ਤੇ ਰੇਟ ਇੱਕ ਨੰਬਰ ਦੇ। ਠੀਕ ਹੈ ਜੀ, ਇਹ ਗੱਲਬਾਤ ਆ। ਤੇ ਕਮੈਂਟ ਕਰਕੇ ਮੇਰਾ ਭਰਾ ਇਹ ਜ਼ਰੂਰ ਦੱਸਿਓ ਵੀ ਮੇਰਾ ਕਿਹੜਾ ਕਿਹੜਾ ਭਰਾ ਕਿੱਥੋਂ ਕਿੱਥੋਂ ਦੀ ਵੀਡੀਓ ਦੇਖਦਾ ਪਿਆ ਵਾ। ਸਾਨੂੰ ਬਹੁਤ ਖੁਸ਼ੀ ਹੁੰਦੀ ਆ ਜੋ ਤੁਸੀਂ ਕਮੈਂਟ ਕਰਦੇ ਹੋ, ਲਾਈਕ ਕਰਦੇ ਹੋ ਦੱਬ ਕੇ, ਤੇ ਭਾਜੀ ਨੇ ਇੱਕ ਗੱਡੀ ਤੁਹਾਨੂੰ ਦਿਖਾਈ ਸੀ, ਐਵਰੇਜ ਕਿੰਨੀ ਸੀ ਉਹਦੀ 2 ਲੀਟਰ 'ਚ?
2 ਲੀਟਰ ਚ 62 ਦੀ।
<laughs> ਹਾਸੀਆਂ ਕਿਹੜੀਆਂ ਚੱਲਦੀਆਂ ਰਹਿਣਗੀਆਂ। ਤਦ ਤੱਕ ਲਈ ਮਿਲਦੇ ਆ ਜੀ ਨੈਕਸਟ ਵੀਡੀਓ ਦੇ ਵਿੱਚ। ਚੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।